ਅੱਜ ਪਹੁੰਚੇ ਹਾਂ ਅਸੀਂ ਜ਼ਿਲ੍ਹਾ ਮਾਨਸਾ ਦੇ ਪਿੰਡ ਰੱਲਾ ਦੇ ਵਿੱਚ, ਜਿੱਥੇ ਬਾਬਾ ਜੋਗੀ ਪੀਰ ਜੀ ਦੇ ਨਾਂ ਤੋਂ ਇਤਿਹਾਸਿਕ ਸਥਾਨ ਹੈ ਜਿਹੜਾ ਉਹ ਬਣਿਆ ਹੋਇਆ ਹੈਗਾ। ਜਿਵੇਂ ਕਿ ਅਸੀਂ ਸੁਣਿਆ ਕਿ ਇੱਥੇ ਹਰ ਪ੍ਰਕਾਰ ਦੀ ਮੰਨਤਾ ਜਿਹੜੀ ਉਹ ਪੂਰੀ ਹੁੰਦੀ ਹੈ ਤੇ ਕਿਵੇਂ ਇੱਥੇ ਬਾਬਾ ਜੋਗੀ ਪੀਰ ਜੀ ਨੇ ਪਠਾਨਾਂ ਨੂੰ ਜਾਨ ਬਖਸ਼ੀ ਸੀਗੀ ਤੇ ਪਠਾਨਾਂ ਨੇ ਫਿਰ ਬਾਅਦ ਵਿੱਚ ਬਾਬਾ ਜੋਗੀ ਪੀਰ ਜੀ ਨੂੰ ਪੀਰ ਕਰਕੇ ਮੰਨਿਆ ਸੀ। ਤਾਂ ਇਸ ਦੇ ਪਿੱਛੇ ਦਾ ਕੀ ਇਤਿਹਾਸ ਹੈ, ਕਿਉਂ ਇੱਥੇ ਇਸ ਜਗ੍ਹਾ ਦੀ ਮੰਨਤਾ ਕੀਤੀ ਜਾਂਦੀ ਹੈ ਤੇ ਕੀ ਕੀ ਜਗ੍ਹਾਵਾਂ ਨੇ ਇੱਥੇ ਜਿਹੜੀਆਂ ਉਹ ਬਣੀਆਂ ਹੋਈਆਂ ਨੇ ਅੰਦਰ, ਤਾਂ ਆਓ ਅਸੀਂ ਤੁਹਾਨੂੰ ਸਭ ਦਿਖਾਵਾਂਗੇ ਤੇ ਇਸ ਦੇ ਪਿੱਛੇ ਦਾ ਇਤਿਹਾਸ ਕੀ ਹੈ ਉਹ ਵੀ ਜਾਣਾਂਗੇ। ਤਾਂ ਆਓ ਜਾਣਦੇ ਹਾਂ। ਅੰਦਰ ਜਾਣ ਤੋਂ ਪਹਿਲਾਂ ਤੁਹਾਨੂੰ ਦਿਖਾ ਦਈਏ ਕਿ ਕਿਵੇਂ ਕਿੰਨੇ ਏਕੜ ਦੇ ਵਿੱਚ ਇਹ ਜਗ੍ਹਾ ਜਿਹੜੀ ਉਹ ਪੂਰੀ ਫੈਲੀ ਹੋਈ ਹੈ। ਜਿਵੇਂ ਤੁਸੀਂ ਸਾਡੇ ਪਿੱਛੇ ਦੇਖ ਹੀ ਸਕਦੇ ਹੋ ਕਿ ਜੰਗਲ ਨੇ ਜਿਹੜੇ ਉਹ ਬਣੇ ਹੋਏ ਆ ਤੇ ਸਾਡੇ ਸੱਜੇ ਖੱਬੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਬਾਗ ਹੈ ਜਿਹੜਾ ਉਹ ਪੂਰਾ ਬਣਿਆ ਹੋਇਆ। ਤੇ ਜਿਵੇਂ ਕਿ ਦੇਖ ਲਈਏ ਕਿ ਸ਼ਰਧਾਲੂਆਂ ਦੇ ਆਉਣ ਲਈ ਇੱਥੇ ਵਧੀਆ ਸੜਕ ਹੈ ਜਿਹੜੀ ਉਹ ਬਣਾਈ ਗਈ ਹੈਗੀ ਤੇ ਵਧੀਆ ਪ੍ਰਬੰਧ ਨੇ ਜਿਹੜੇ ਉਹ ਕੀਤੇ ਗਏ ਨੇ। ਤਾਂ ਆਓ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਧੰਨ ਧੰਨ ਬਾਬਾ ਜੋਗੀ ਪੀਰ ਜੀ ਦੀ ਮੁੱਖ ਜਗ੍ਹਾ ਦੇ ਉੱਤੇ ਤੇ ਮੁੱਖ ਸਥਾਨ ਦੇ ਉੱਤੇ, ਜਿੱਥੇ ਕਿ ਤੁਸੀਂ ਮੇਰੇ ਪਿੱਛੇ ਦੇਖ ਹੀ ਸਕਦੇ ਹੋ ਕਿ ਖੱਬੀ ਸਾਈਡ ਹੈ ਜਿਹੜਾ ਉਹ ਦਫ਼ਤਰ ਬਣਿਆ ਹੋਇਆ ਤੇ ਬਿਲਕੁਲ ਮੇਰੇ ਪਿੱਛੇ ਹੈ ਜਿਹੜੀ ਉਹ ਬਾਬਾ ਜੀ ਦੀ ਸਮਾਧ ਹੈ ਜਿਹੜੀ ਉਹ ਬਣੀ ਹੋਈ ਹੈ ਤੇ ਉੱਥੇ 24 ਘੰਟੇ ਚਿਰਾਗ ਹੈ ਜਿਹੜਾ ਉਹ ਚੱਲਦਾ ਰਹਿੰਦਾ ਗਾ ਤੇ ਉਸ ਦੇ ਨਾਲ ਹੀ ਹੈ ਜਿਹੜਾ ਸਰੋਵਰ ਬਣਿਆ ਹੋਇਆ ਗਾ। ਤਾਂ ਅਸੀਂ ਇਹਨਾਂ ਸਾਰੀਆਂ ਜਗ੍ਹਾਵਾਂ ਬਾਰੇ ਤੁਹਾਨੂੰ ਡਿਟੇਲ ਦੇ ਵਿੱਚ ਜਾਣਕਾਰੀ ਦੇਵਾਂਗੇ ਤੇ ਡਿਟੇਲ ਦੇ ਵਿੱਚ ਦੱਸਾਂਗੇ। ਤਾਂ ਹੁਣ ਲੈ ਕੇ ਚੱਲਦੇ ਆ ਤੁਹਾਨੂੰ ਬਾਬਾ ਜੋਗੀ ਪੀਰ ਜੀ ਦੀ ਸਮਾਧ ਵੱਲ, ਜਿੱਥੇ ਚਿਰਾਗ ਆ ਜਿਹੜਾ ਉਹ 24 ਘੰਟੇ ਚੱਲਦਾ ਰਹਿੰਦਾ ਗਾ। ਤਾਂ ਜੇਕਰ ਗੱਲ ਕਰ ਲਈ ਜਾਵੇ ਕਿ ਬਾਬਾ ਜੋਗੀ ਪੀਰ ਜੀ ਦੇ ਨਾਮ ਨਾਲ ਜੋਗੀ ਪੀਰ ਕਿਉਂ ਲੱਗਦਾ ਗਾ, ਜਿਵੇਂ ਕਿ ਦੇਖਿਆ ਜਾਵੇ ਤਾਂ ਬਚਪਨ ਦੇ ਵਿੱਚ ਉਹਨਾਂ ਦਾ ਨਾਮ ਰਾਣਾ ਜੋਗਾ ਸੀਗਾ ਤੇ ਪਰ ਜਦੋਂ ਬਾਬਾ ਜੀ ਨੇ ਆਪਣੀ ਰਾਜ ਦੀ ਬਾਗਡੋਰ ਸੰਭਾਲੀ ਸੀ ਤਾਂ ਉਹਨਾਂ ਨੇ ਪਠਾਨਾਂ ਨੂੰ ਜਿਹੜਾ ਉਹ ਮਾਮਲਾ ਦੇਣਾ ਬੰਦ ਕਰਤਾ ਸੀਗਾ। ਤਾਂ ਕਰਕੇ ਪਠਾਨ ਸੀ ਜਿਹੜੇ ਉਹ ਉਹਨਾਂ ਤੋਂ ਬੈਰ ਰੱਖਣ ਲੱਗ ਗਏ ਸੀਗੇ। ਤੇ ਜਦੋਂ ਪਠਾਨਾਂ ਨੇ ਆਪਾਂ ਕਹਿ ਦਈਏ ਵੀ ਚਹਿਲਾਂ ਤੇ ਜਦੋਂ ਚੜ੍ਹਾਈ ਕੀਤੀ ਹੈਗੀ ਤਾਂ ਚਹਿਲਾਂ ਨੇ ਵੀ ਆਪਣੇ ਜੰਗ ਦੇ ਮੈਦਾਨ ਵਿੱਚ ਜਦੋਂ ਬਾਬਾ ਜੋਗੀ ਪੀਰ ਜੀ ਆਏ ਤਾਂ ਉਹ ਲੜਦੇ ਲੜਦੇ ਕਾਫੀ ਖੂਨ ਖਰਾਬਾ ਹੋਇਆ, ਕਾਫੀਆਂ ਦੀਆਂ ਮੌਤਾਂ ਵੀ ਹੋਈਆਂ। ਤਾਂ ਉਸ ਦੌਰਾਨ ਬਾਬਾ ਜੋਗੀ ਪੀਰ ਜੀ ਦੇ ਤਲਵਾਰ ਨਾਲ ਜਿਹੜਾ ਧੜ ਸੀ ਉਹ ਕੱਟਿਆ ਗਿਆ ਸੀ, ਪਰ ਧੜ ਕੱਟਣ ਦੇ ਬਾਵਜੂਦ ਵੀ ਜਿਹੜੀ ਉਹ ਲੜਾਈ ਆ ਉਹ ਬਰਕਰਾਰ ਰਹੀ ਤੇ ਇਹ ਦੇਖ ਕੇ ਪਠਾਨ ਸੀ ਜਿਹੜੇ ਉਹ ਮੈਦਾਨ ਛੱਡ ਕੇ ਭੱਜ ਗਏ ਸੀ ਤੇ ਉਹਨਾਂ ਨੇ ਭੱਜਦਿਆਂ ਭੱਜਦਿਆਂ ਨੇ ਇੱਕ ਗੱਲ ਕਹੀ ਸੀ, ਸਾਡੀ ਜਾਨ ਨੂੰ ਬਖਸ਼ ਦੇ ਤਾਂ ਅਸੀਂ ਤੈਨੂੰ ਪੀਰ ਕਰਕੇ ਮੰਨਾਂਗੇ। ਤਾਂ ਇਸ ਤੋਂ ਬਾਅਦ ਜਦੋਂ ਉਹਨਾਂ ਨੇ ਬਾਬਾ ਜੋਗੀ ਪੀਰ ਜੀ ਨੇ ਉਹਨਾਂ ਨੂੰ ਉਹਨਾਂ ਦੀ ਜਾਨ ਨੂੰ ਬਖਸ਼ਿਆ ਸੀ ਤਾਂ ਉਸ ਤੋਂ ਬਾਅਦ ਉਹਨਾਂ ਦੇ ਨਾਮ ਪਿੱਛੇ ਜੋਗੀ ਪੀਰ ਜੀ ਲੱਗੇ ਸੀ। ਤਾਂ ਕਰਕੇ ਅੱਧੇ ਪਠਾਨ ਆਪਾਂ ਕਹਿ ਦਈਏ ਵੀ ਚਹਿਲਾਂ ਦੇ ਵਿੱਚ ਆ ਕੇ ਸ਼ਾਮਲ ਹੋ ਗਏ ਸੀਗੇ ਤੇ ਪਠਾਨ ਸੀ ਜਿਹੜੇ ਉਹ ਜੋਗੀ ਪੀਰ ਜੀ ਨੂੰ ਪੀਰ ਮੰਨਣ ਲੱਗ ਗਏ ਸੀਗੇ। ਤਾਂ ਹੁਣ ਤੁਹਾਨੂੰ ਲੈ ਕੇ ਚੱਲਦੇ ਆਂਗੇ ਬਾਬਾ ਜੀ ਦੀ ਅਖੰਡ ਜੋਤ ਵੱਲ। ਤਾਂ ਇਹ ਅਖੰਡ ਜੋਤ ਕੋਈ ਮਾਮੂਲੀ ਜੋਤ ਨਹੀਂ, ਇਹ ਜੋਤ ਦੀ ਇੱਕ ਖਾਸ ਤੇ ਵਿਸ਼ੇਸ਼ ਮਹੱਤਤਾ ਹੈ ਜਿਹੜੀ ਉਹ ਹੈਗੀ ਹੈ ਵੀ ਇਹ 24 ਘੰਟੇ ਚੱਲਦੀ ਰਹਿੰਦੀ ਆ। ਜਿਵੇਂ ਕਿ ਸਾਨੂੰ ਸੇਵਾਦਾਰਾਂ ਨੇ ਵੀ ਦੱਸਿਆ ਕਿ ਜਿਵੇਂ ਪਿਛਲੇ ਦਿਨੀ ਮੌਸਮ ਜਿਹੜਾ ਉਹ ਇੰਨਾ ਜ਼ਿਆਦਾ ਖਰਾਬ ਸੀਗਾ ਕਿ ਕਾਫੀ ਨੁਕਸਾਨ ਵੀ ਹੋਏਗਾ, ਪਰ ਇਸ ਜੋਤ ਦੀ ਜੇਕਰ ਗੱਲ ਕਰ ਲਈ ਜਾਵੇ ਤਾਂ ਇਸ ਜੋਤ ਵਿੱਚ ਕੋਈ ਸ਼ਕਤੀ ਮੰਨੀ ਜਾ ਸਕਦੀ ਕਿ ਇੰਨੇ ਤੂਫਾਨ ਤੇ ਹਨੇਰੀਆਂ ਦੇ ਆਉਣ ਦੇ ਬਾਵਜੂਦ ਵੀ ਇਹ ਜੋਤ ਲਗਾਤਾਰ ਚੱਲਦੀ ਰਹੀ। ਇਸ ਨੂੰ ਅੱਖ ਝਪਕਣ ਦੇ ਬਾਵਲੇ ਵੀ ਆਪਾਂ ਕਹਿ ਸਕਦੇ ਹਾਂ ਵੀ ਜੋਤ ਹੈ ਜਿਹੜੀ ਉਹ ਬੁਝਦੀ ਨਹੀਂ ਹੈਗੀ ਗੀ, ਜੋਤ ਅਖੰਡ ਜੋਤ ਹੈ ਜਿਹੜੀ ਉਹ ਚੱਲਦੀ ਰਹਿੰਦੀ ਹੈ, 24 ਘੰਟੇ ਲਗਾਤਾਰ ਚੱਲਦੀ ਰਹਿੰਦੀ ਹੈਗੀ। ਤਾਂ ਇਸ ਜੋਤ ਦੀ ਇੱਕ ਖਾਸ ਮਹੱਤਤਾ ਵੀ ਇਸ ਦੇ ਵਿੱਚ ਦੇਸੀ ਘਿਓ ਹੈ ਜਿਹੜਾ ਉਹ ਪਾਇਆ ਜਾਂਦਾ ਗਾ। ਇਸ ਅਸਥਾਨ ਨੂੰ ਲੈ ਕੇ ਤੇ ਇਸ ਜੋਤ ਨੂੰ ਲੈ ਕੇ ਅਸੀਂ ਸੇਵਾਦਾਰਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਉਹਨਾਂ ਤੋਂ ਜਾਣਾਂਗੇ ਕਿ ਇਸ ਜੋਤ ਦੀ ਤੇ ਇਸ ਸਥਾਨ ਦੀ ਕੀ ਵਿਸ਼ੇਸ਼ ਮਹੱਤਤਾ ਗੀ। ਤਾਂ ਆਓ ਉਹਨਾਂ ਨਾਲ ਵੀ ਕਰਦੇ ਹਾਂ ਗੱਲਬਾਤ ਤੇ ਉਹਨਾਂ ਤੋਂ ਜਾਣਦੇ ਹਾਂ। ਹੁਣ ਸਾਡੇ ਨਾਲ ਮੌਜੂਦ ਨੇ ਇਸ ਇਤਿਹਾਸਿਕ ਸਥਾਨ ਦੇ ਕਮੇਟੀ ਮੈਂਬਰ ਤੇ ਸੇਵਾਦਾਰ, ਤੇ ਉਹਨਾਂ ਤੋਂ ਅਸੀਂ ਅਖੰਡ ਜੋਤ ਬਾਰੇ ਜਾਣਾਂਗੇ ਤੇ ਇਸ ਜਗ੍ਹਾ ਦੇ ਇਤਿਹਾਸ ਬਾਰੇ ਜਾਣਾਂਗੇ। ਤਾਂ ਬਾਪੂ, ਜਿਵੇਂ ਅਖੰਡ ਜੋਤ ਹੈ ਜਿਹੜੀ ਇੱਥੇ ਚੱਲਦੀ ਰਹਿੰਦੀ ਹੈ, ਤਾਂ ਇਸ ਵਿੱਚ ਕੀ ਐਸੀ ਸ਼ਕਤੀ ਹੈਗੀ ਜਿਹੜੀ ਇਹ ਕਦੇ ਵੀ ਆਪਾਂ ਕਹਿ ਦਈਏ ਵੀ ਬੁਝਦੀ ਨਹੀਂ ਹੈਗੀ, ਹਮੇਸ਼ਾ ਚੱਲਦੀ ਹੀ ਰਹਿੰਦੀ ਆ?
ਇਹ ਜੀ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਬਾਬਾ ਜੋਗੀ ਪੀਰ ਦੀ ਅਖੰਡ ਜੋਤ ਹੈ ਜਿਹੜੀ ਜੀ, ਅਸੀਂ ਜਨਮ ਤੋਂ ਦੇਖਦੇ ਆ ਰਹੇ ਹਾਂ। ਅਸੀਂ ਅੱਜ ਤੱਕ ਕਦੇ ਇੱਕ ਪਲ ਵਾਸਤੇ ਵੀ ਨਹੀਂ ਇਹ ਬੰਦ ਦੇਖੀ। ਜਿਵੇਂ ਕਿ ਹੁਣ ਕੁਝ ਦਿਨ ਪਹਿਲਾਂ ਮੀਂਹ, ਹਨੇਰੀ, ਝੱਖੜ ਇੰਨੇ ਆਏ ਸੀ, ਦੁਨੀਆ ਦੇ ਰੋਡਾਂ ਜਾਮ ਹੋ ਗਈਆਂ, ਦਰਖਤ ਟੁੱਟ ਕੇ, ਪਰ ਇਹ ਅਖੰਡ ਜੋਤ ਹੈ ਜਿਹੜੀ ਹਮੇਸ਼ਾ ਇੱਕ ਸੈਕਿੰਡ ਵਾਸਤੇ ਵੀ ਨਹੀਂ ਬੰਦ ਹੋਈ ਕਦੇ। ਤੇ ਦੂਜੀ ਗੱਲ, ਇਹ 'ਚ ਇਹ ਵਿਸ਼ੇਸ਼ ਮਹੱਤਤਾ ਹੈ ਵੀ ਇਹ ਜਿਹੜੀ ਹੈ ਇਹ 'ਚ ਦੇਸੀ ਘਿਓ ਪਾਇਆ ਜਾਂਦਾ ਹੈ। ਜਾਂ ਤਾਂ ਜੇ ਤਾਂ ਜਿਹੜੇ ਸ਼ਰਧਾਲੂ ਨੇ ਉਹ ਵੀ ਪਾ ਕੇ ਜਾਂਦੇ ਨੇ, ਜੇ ਨਾ ਸ਼ਰਧਾਲੂ ਬਈ ਮਾਲਾ ਇਹ 'ਚ ਘਿਓ ਘੱਟ ਹੋਵੇ ਤਾਂ ਇਹ ਕਮੇਟੀ ਵੱਲੋਂ ਪਾਇਆ ਜਾਂਦਾ, ਇਹ ਕਦੇ ਵੀ ਬੰਦ ਨਹੀਂ ਹੋਈ।
ਤਾਂ ਜਿਵੇਂ ਇਸ ਜਗ੍ਹਾ ਦੇ ਇਤਿਹਾਸ ਦੀ ਗੱਲ ਕਰ ਲਈਏ ਤਾਂ ਇਸ ਜਗ੍ਹਾ ਦੇ ਪਿੱਛੇ ਦਾ ਇਤਿਹਾਸ ਕੀ ਹੈਗਾ?
ਇਹ ਅਸੀਂ ਬਚਪਨ ਤੋਂ ਹੀ ਸੁਣਦੇ ਹਾਂ ਕਿ ਬਾਬਾ ਜੋਗੀ ਪੀਰ ਦਾ ਇੱਕ ਪੁਰਾਣਾ ਪਿਛੋਕੜ ਰਾਜਸਥਾਨ ਦਾ ਸੀਗਾ ਜੀ। ਇੱਥੇ ਆ ਕੇ ਉਹ ਰੁਕੇ ਸੀ। ਇੱਥੇ ਕੋਈ ਗੱਡੇ ਵਾਲਾ ਲੈ ਕੇ ਜਾਂਦਾ ਸੀ, ਉਹਦੀ ਨਾਵ ਟੁੱਟ ਗਈ, ਤਾਂ ਉਹਨਾਂ ਨੂੰ ਉਹਨਾਂ ਨੇ ਕਿਹਾ ਕਿ ਇੱਥੋਂ ਲੱਕੜ ਦੀ ਡਾਹਣਾ ਤੋੜ ਕੇ ਪਾ ਲਓ ਤਾਂ ਤੁਹਾਡਾ ਆਪਣੀ ਜਗ੍ਹਾ ਤੇ ਗੱਡਾ ਪਹੁੰਚ ਜੂ। ਤਾਂ ਉਹਨਾਂ ਨੇ ਉਹ ਲੱਕੜ ਦਾ ਡਾਹਣਾ ਤੋੜ ਕੇ ਉਹਦੇ ਵਿੱਚ ਪਾ ਲਿਆ, ਤਾਂ ਉਹਨਾਂ ਦੀ ਉਹ ਮੰਜ਼ਿਲ ਤੇ ਗੱਡਾ ਪਹੁੰਚ ਗਿਆ ਸੀ। ਧੰਨਵਾਦ।
ਤਾਂ ਬਾਪੂ ਜੀ, ਮੈਂ ਗੱਲ ਕਰ ਲਈਏ ਵੀ ਇਸ ਜਗ੍ਹਾ ਦੀ ਮੰਨਤਾ ਗੀ ਬਹੁਤ ਜ਼ਿਆਦਾ ਕੀਤੀ ਜਾਂਦੀ ਹੈ, ਤਾਂ ਇਸ ਜਗ੍ਹਾ ਦੀ ਮੰਨਤਾ ਇੰਨੀ ਕਿਉਂ ਕਰਦੇ ਆ ਲੋਕ?
ਇਹ ਭਾਈ ਸਾਰੇ ਪਹਿਲਾਂ ਤੋਂ ਹੀ ਮੁੱਢ ਤੋਂ ਹੀ ਲਾ ਕੇ ਕਰਦੇ ਆ। ਜਾਂ ਹੁਣ ਕੋਈ ਮੱਝਾਂ ਸੂਈਆਂ ਤੇ ਇੱਥੇ ਪਹਿਲਾਂ ਬਾਬੇ ਦੇ ਦੁੱਧ ਚੜੂਗਾ, ਫੇਰ ਉਹ ਆਪਾਂ ਘਰ ਵਿੱਚ ਵਰਤਿਆ ਜਾਊਗਾ।
ਜਾਂਦਾ ਜੀ ਉਹ।
ਤੇ ਫੇਰ ਉਹਦੇ ਜੋਤਾਂ, ਦੁੱਧ ਬਣਾ ਕੇ, ਘਿਓ ਲਿਆ ਕੇ ਫੇਰ ਉਹਦਾ ਉਹ ਜੋਤਾਂ ਚੱਲਦੀਆਂ ਨੇ। ਹਾਂਜੀ।
ਤਾਂ ਜਿਵੇਂ ਮੰਨਤਾ ਦੀ ਗੱਲ ਕਰ ਲਈਏ ਤਾਂ ਮੈਂ ਸੁਣਿਆ ਸੀ ਵੀ ਇੱਥੇ ਹਰ ਪ੍ਰਕਾਰ ਦੀ ਮੰਨਤਾ ਜਿਹੜੀ ਉਹ ਪੂਰੀ ਹੁੰਦੀ ਹੈ। ਕੋਈ ਵੀ ਆਪਾਂ ਤਨੋਂ ਮਨੋਂ ਸੁੱਖਦੇ ਆ ਜਦੋਂ, ਤਾਂ ਉਹ ਸੁੱਖ ਆਪਣੀ ਬਾਰ ਆਉਂਦੀ ਹੈ। ਤੇ ਇੱਥੇ ਕਿਹੜੇ ਕਿਹੜੇ ਮੰਨਤਾਂ ਨੇ ਜਿਹੜੀਆਂ ਉਹ ਪੂਰੀਆਂ ਹੋਣਗੀਆਂ?
ਕੋਈ ਮਰਜ਼ੀ ਸੁੱਖ ਹੈ ਉਹ ਜੀ, ਉਹੀ ਇੱਥੇ ਸੁੱਖਾਂ ਪੂਰੀਆਂ ਹੋਣਗੀਆਂ।
ਹੁੰਦੀਆਂ। ਬੱਚੇ ਵੀ ਕੁਛ ਨਾ ਕੁਛ ਲਿਖ ਕੇ ਜਾਂਦੇ ਨੇ। ਦੇਖੋ, ਜਿੱਥੇ ਜੋਤ ਜਗਦੀ ਹੈ, ਉੱਥੇ ਤੁਹਾਨੂੰ ਪਤਾ ਵੀ ਕਾਲਸ ਜ਼ਰੂਰੀ ਹੈ। ਉਹ ਕਾਲਸ ਦੀ ਸੱਤ ਦੇ ਉੱਤੇ ਬੱਚੇ ਆਪਣੀ ਆਪਣੀ ਮਨੋਕਾਮਨਾ ਪੂਰੀ ਲਿਖ ਕੇ ਜਾਂਦੇ ਨੇ, ਫਿਰ ਉਹਨਾਂ ਦੀ ਪੂਰੀ ਹੁੰਦੀ ਹੈ। ਦੂਜੀ ਗੱਲ, ਇੱਥੇ ਇੱਕ ਨੂਣ ਚੜ੍ਹਦਾ ਜੀ, ਜੇ ਕਿਸੇ ਦੇ ਮੌਕਾ ਹੋ ਜਾਏ, ਜਿਵੇਂ ਆਪਣੇ ਹੱਥ ਪੈਰਾਂ ਤੇ ਮੌਕੇ ਹੋ ਜਾਂਦੇ ਨੇ, ਉਹ ਚਾਂਦੀ ਦੇ ਲੋਕ ਚੜ੍ਹਾ ਕੇ ਜਾਂਦੇ ਨੇ, ਛੋਟੇ ਛੋਟੇ ਮੌਕੇ ਬਣਾ ਕੇ ਗੋਲਕ 'ਚ ਪਾ ਜਾਂਦੇ ਨੇ ਤੇ ਨੂਣ ਚੜ੍ਹਦਾ ਹੈ ਤੇ ਉਹ ਮੌਕੇ ਵੀ ਪੂਰੇ ਹੋ ਜਾਂਦੇ ਨੇ। ਝਾੜੂ ਵੀ ਇੱਥੇ ਚੜ੍ਹਾਏ ਜਾਂਦੇ ਨੇ ਤੇ ਬਾਕੀ ਤਨ ਮਨ ਸੇਵਾ ਨਾਲ ਵੀ ਧਰਮ ਨਾਲ ਸੇਵਾ ਕਰੀ ਜਾਂਦੀ ਹੈ ਇੱਥੇ ਜੀ।
ਜੇ ਇੱਥੇ ਪੂਰੀ ਹੁੰਦੀ ਹੈ, ਕੋਈ ਵੀ ਸੁੱਖ ਸੁੱਖ ਕੇ ਵਗ ਜਾਓ, ਉਹੀ ਆਪਣੀ ਪੂਰੀ ਹੋਊਗੀ। ਹਾਂ।
ਇੱਥੇ ਨਵੇਂ ਵਿਆਹੇ ਜੋੜੇ ਆਉਂਦੇ ਨੇ ਜੀ, ਨਵੇਂ ਵਿਆਹ ਕੇ ਅਗਲਾ ਇੱਥੇ ਗੰਢ ਜੋੜੇ ਆਉਂਦੇ ਨੇ। ਇੱਥੇ ਆ ਕੇ ਉਹ ਮੱਥਾ ਟੇਕਦੇ, ਨਮਸਕਾਰ ਕਰਦੇ ਨੇ ਦੋਨੋਂ ਜੀ, ਬਾਕੀ ਪਰਿਵਾਰ ਦੇ ਜੀ ਆਉਂਦੇ ਨੇ ਤੇ ਗੁੜ ਦੀਆਂ ਭੇਲੀਆਂ ਇੱਥੇ ਚੜ੍ਹਦੀਆਂ ਨੇ, ਉਹ ਗੰਢ ਜੋੜੇ ਲੈ ਕੇ ਆਉਂਦੇ ਨੇ ਤੇ ਬਾਕੀ ਮਠਿਆਈ ਵਗੈਰਾ ਵੀ ਜ਼ਰੂਰ ਚੜ੍ਹਾਉਂਦੇ ਨੇ। ਜੈਸੇ ਪਿੱਛੇ ਬਾਬੇ ਦੀ ਬਲਿੰਦ ਬਣੀ ਹੈ, ਹੈ ਤਾਂ ਬਹੁਤ ਬਹੁਤ ਪੁਰਾਣੀ, ਕਿਉਂਕਿ ਅਸੀਂ ਤਾਂ ਜਨਮ ਤੋਂ ਪਹਿਲਾਂ ਦੀ ਦੇਖਦੇ ਹਾਂ, 500 ਸਾਲ ਪੁਰਾਣੀ ਹੈ। ਹੁਣ ਇਹ ਦੁਬਾਰਾ ਇਹਦੀ ਦੁਬਾਰਾ ਉਸਾਰੀ ਹੋ ਰਹੀ ਹੈ, ਦੁਬਾਰਾ ਨਵੀਂ ਬਣਾਈ ਜਾ ਰਹੀ ਹੈ। ਸਾਰੀ ਹੋ ਗਈ, ਦੁਬਾਰਾ ਟਾਇਲ ਵਗੈਰਾ ਲੱਗ ਰਹੀ ਹੈ, ਜਿਵੇਂ ਪਲਸਤਰ ਵਗੈਰਾ ਬਾਕੀ ਹੈ ਇਹਦਾ, ਉਹ ਕੰਮ ਚਾਲੂ ਹੈ ਜੀ। ਜਿਵੇਂ ਬਾਬੇ ਜੀ ਦਾ ਇਤਿਹਾਸ ਦੱਸਦੇ ਨੇ ਵੀ ਇੱਥੇ ਕਦੀ ਮਹਾਰਾਣੀ ਜਾਂਦੀ ਸੀਗੀ, ਉਹਨਾਂ ਦੇ ਔਲਾਦ ਨਹੀਂ ਸੀ, ਤਾਂ ਉਹਨਾਂ ਨੇ ਬਾਬੇ ਤੋਂ ਮੰਨਤ ਮੰਗੀ ਵੀ ਸਾਡੀ ਬੱਚੀ ਦੇ ਔਲਾਦ ਨਹੀਂ ਹੈਗੀ, ਤਾਂ ਉਹਨਾਂ ਨੇ ਕਿਹਾ ਸੀਗਾ ਵੀ ਇੱਥੇ ਤੁਸੀਂ ਮੰਨਤ ਮੰਨ ਕੇ ਜਾਓ, ਤੇ ਫਿਰ ਉਹਨਾਂ ਦੇ ਬੱਚਾ ਪੈਦਾ ਹੋਇਆ ਤੇ ਫਿਰ ਉਹਨਾਂ ਨੇ ਬਾਬੇ ਦਾ ਇੱਥੇ ਬਲਿੰਦ ਦੀ ਉਸਾਰੀ ਕਰਾਈ ਸੀ।
ਤਾਂ ਇਹ ਸਨ ਸਾਡੇ ਨਾਲ ਇਤਿਹਾਸਿਕ ਸਥਾਨ ਦੇ ਕਮੇਟੀ ਮੈਂਬਰ ਤੇ ਸੇਵਾਦਾਰ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਤੇ ਉਹਨਾਂ ਤੋਂ ਜਾਣਿਆ ਕਿ ਕਿਸ ਕਿਸ ਪ੍ਰਕਾਰ ਦੀਆਂ ਮੰਨਤਾਵਾਂ ਨੇ ਜਿਹੜੀਆਂ ਇੱਥੇ ਉਹ ਪੂਰੀਆਂ ਹੁੰਦੀਆਂ ਨੇਗੀਆਂ ਤੇ ਕੀ ਇਸ ਜਗ੍ਹਾ ਦਾ ਇਤਿਹਾਸ ਆ। ਤਾਂ ਆਓ ਹੁਣ ਤੁਹਾਨੂੰ ਅਸੀਂ ਲੈ ਕੇ ਚੱਲਦੇ ਹਾਂ ਬਾਬਾ ਜੀ ਦੀਆਂ ਇਤਿਹਾਸਿਕ ਨਿਸ਼ਾਨੀਆਂ ਵੱਲ। ਇੱਥੇ ਕਿਹੜੇ-ਕਿਹੜੇ ਬਾਬਾ ਜੀ ਦੇ ਇਤਿਹਾਸਿਕ ਨਿਸ਼ਾਨੀਆਂ ਨੇ ਜਿਹੜੀਆਂ ਉਹ ਰੱਖੀਆਂ ਗਈਆਂ ਨੇ, ਤਾਂ ਆਓ ਤੁਹਾਨੂੰ ਵਿਖਾਉਣੇ ਆ। ਤਾਂ ਹੁਣ ਅਸੀਂ ਆਏ ਹਾਂ ਬਾਬਾ ਜੀ ਦੇ ਦਰਬਾਰ ਦੇ ਵਿੱਚ, ਜਿੱਥੇ ਤੁਸੀਂ ਇਸ ਦਰਬਾਰ ਨੂੰ ਦੇਖ ਸਕਦੇ ਹੋ ਕਿ ਕਿੰਨਾ ਸੋਹਣਾ ਹੈ ਜਿਹੜਾ ਉਹ ਸਜਾਇਆ ਗਿਆ। ਜਦੋਂ ਇੱਥੇ ਵਿਆਹੇ ਨਵੇਂ ਗੰਢ ਜੋੜੇ ਜਿਹੜੇ ਆਉਂਦੇ ਆ ਤਾਂ ਉਹ ਇੱਥੇ ਬਾਬਾ ਜੀ ਦੇ ਸਿਰ ਤੇ ਸਿਹਰੇ ਕਲਗੀਆਂ ਵੀ ਸਜਾ ਕੇ ਜਾਂਦੇ ਆ। ਤੇ ਬਾਬਾ ਜੀ ਹਮੇਸ਼ਾ ਜਿਹੜਾ ਸੀਗੇ ਉਹ ਘੋੜੇ ਤੇ ਸਵਾਰ ਹੁੰਦੇ ਸੀ ਤੇ ਉਹ ਆਪਣੇ ਨਾਲ ਇੱਕ ਵਫਾਦਾਰ ਦਰਵੇਸ਼ ਨੂੰ ਵੀ ਰੱਖਦੇ ਸੀ। ਤਾਂ ਤੁਸੀਂ ਦੇਖ ਹੀ ਸਕਦੇ ਹੋ ਕਿ ਕਿੰਨਾ ਸੋਹਣਾ ਹੈ ਜਿਹੜਾ ਉਹ ਬਾਬਾ ਜੀ ਦਾ ਦਰਬਾਰ ਸਜਾਇਆ ਗਿਆ ਗਾ। ਤੇ ਲੋਕ ਇੱਥੇ ਚਾਂਦੀ ਦੇ ਘੋੜੇ ਵੀ ਆਪਣੀ ਸ਼ਰਧਾ ਦੇ ਅਨੁਸਾਰ ਚੜ੍ਹਾ ਕੇ ਜਾਂਦੇ ਨੇ, ਜਿਨ੍ਹਾਂ ਦੀਆਂ ਇੱਥੇ ਮੰਨਤਾਵਾਂ ਕਹਿ ਦਈਏ ਆਪਾਂ, ਸੁੱਖਾਂ ਕਹਿ ਦਈਏ, ਬਰ ਆਉਂਦੀਆਂ ਨੇ, ਤਾਂ ਉਹ ਆਪਣੀ ਸ਼ਰਧਾ ਮੁਤਾਬਿਕ ਆ ਜਿਹੜਾ ਇੱਥੇ ਚੜ੍ਹਾਵਾ ਚੜ੍ਹਾਉਂਦੇ ਨੇਗੇ। ਤਾਂ ਤੁਸੀਂ ਦੇਖ ਹੀ ਸਕਦੇ ਹੋ ਕਿ ਕਿੰਨਾ ਸੋਹਣਾ ਹੈ ਜਿਹੜਾ ਉਹ ਬਾਬਾ ਜੀ ਦਾ ਦਰਬਾਰ ਸਜਾਇਆ ਗਿਆ ਗਾ। ਤਾਂ ਜਿਵੇਂ ਬਾਬਾ ਜੀ ਦੀ ਗੱਲ ਕਰ ਲਈ ਜਾਵੇ ਤਾਂ ਉਹ ਜਮਾਂ ਆਪਾਂ ਕਹਿ ਦਈਏ ਵੀ ਸਿੰਪਲ ਤੇ ਸਿੰਪਲ ਜ਼ਿੰਦਗੀ ਸੀ ਜਿਹੜੀ ਉਹ ਬਤੀਤ ਕਰਦੇ, ਸਾਦਾ ਜੀਵਨ ਬਤੀਤ ਕਰਦੇ ਸੀ। ਜਿਵੇਂ ਤੁਸੀਂ ਦੇਖ ਹੀ ਸਕਦੇ ਹੋ ਕਿ ਇਸ ਘੋੜੇ ਦੇ ਗਲ ਵਿੱਚ ਜਿਹੜਾ ਉਹ ਝੋਲਾ ਸੀ ਪਾਇਆ ਹੋਇਆ ਸੀ, ਉਸ ਝੋਲੇ ਦੇ ਵਿੱਚ ਲੋਕ ਜਿਹੜਾ ਕੁਝ ਵੀ ਉਹਨਾਂ ਨੂੰ ਖਾਣ ਨੂੰ ਦਿੰਦੇ ਸੀਗੇ ਤਾਂ ਉਹ ਬਾਬਾ ਜੀ ਸੀ ਜਿਹੜੇ ਉਹ ਉਹੀ ਖਾ ਲੈਂਦੇ ਸੀਗੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਘੋੜੇ ਦੇ ਗਲ ਵਿੱਚ ਜਿਹੜਾ ਉਹ ਝੋਲਾ ਪਾਇਆ ਹੋਇਆ ਗਾ। ਅਸੀਂ ਚੱਲਦੇ ਹਾਂ ਸਰੋਵਰ ਵੱਲ, ਜਿੱਥੇ ਤੁਸੀਂ ਮੇਰੇ ਪਿੱਛੇ ਦੇਖ ਹੀ ਸਕਦੇ ਹੋ ਕਿ ਸਰੋਵਰ ਹੈ ਜਿਹੜਾ ਉਹ ਬਣਿਆ ਹੋਇਆ। ਤੇ ਇੱਥੇ ਸੰਗਤਾਂ ਦਾ ਮੰਨਣਾ ਗਾ ਕਿ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਰੂਹ ਹੈ ਜਿਹੜੀ ਉਹ ਪਵਿੱਤਰ ਹੋ ਜਾਂਦੀ ਹੈ। ਰੂਹ ਪਵਿੱਤਰ ਹੋਣ ਦੇ ਨਾਲ ਨਾਲ ਇੱਥੇ ਜਿਹੜੇ ਦੁੱਖ ਕਸ਼ਟ ਕਹਿ ਦਈਏ ਆਪਾਂ, ਉਹ ਵੀ ਕੱਟੇ ਜਾਂਦੇ ਹੈਗੇ। ਤੇ ਇਸ ਸਰੋਵਰ ਨੂੰ ਲੈ ਕੇ ਵੀ ਜਿਹੜੀ ਸੰਗਤਾਂ ਦੀ ਬਹੁਤ ਜ਼ਿਆਦਾ ਸ਼ਰਧਾ ਹੈਗੀ ਉਹ ਬਣੀ ਹੋਈ ਆ।
ਤਾਂ ਇਸ ਵਕਤ ਅਸੀਂ ਖੜੇ ਹਾਂ ਬੁਲੰਦ ਦੇ ਮੁੱਖ ਦੀਵਾਰ ਦੇ ਉੱਤੇ, ਜਿੱਥੇ ਤੁਹਾਡੀ ਨਜ਼ਰ ਪੈ ਹੀ ਰਹੀ ਹੋਊਗੀ ਕਿ ਨਿੰਮ ਨੇ ਜਿਹੜੇ ਉਹ ਬੰਨੇ ਜਾਂਦੇ ਆ। ਜਦੋਂ ਕਿਸੇ ਆਪਾਂ ਕਹਿ ਦਈਏ ਲੋਕਾਂ ਦੀ ਮਨੋਕਾਮਨਾ ਜਿਹੜੀ ਔਲਾਦ ਦੀ ਉਹ ਪੂਰੀ ਹੋ ਜਾਂਦੀ ਹੈ, ਤਾਂ ਔਲਾਦ ਹੋਣ ਤੋਂ ਬਾਅਦ, ਮਨੋਕਾਮਨਾ ਪੂਰੀ ਹੋਣ ਤੋਂ ਬਾਅਦ ਉਹ ਇੱਥੇ ਨਿੰਮ ਆ ਜਿਹੜੇ ਉਹ ਬੰਨ੍ਹ ਕੇ ਜਾਂਦੇ ਨੇ। ਤੇ ਇਸ ਬੁਲੰਦ ਦੇ ਵਿੱਚ ਹੋਰ ਕੀ ਕੀ ਬਣਿਆ ਹੋਇਆ ਹੈਗਾ, ਤਾਂ ਆਓ ਤੁਹਾਨੂੰ ਦਿਖਾਉਣੇ ਆ ਕਿ ਕੀ ਕੀ ਇਸ ਬੁਲੰਦ ਦੇ ਵਿੱਚ ਹੈ ਜਿਹੜਾ ਉਹ ਬਣਿਆ ਹੋਇਆ ਹੈਗਾ। ਬੁਲੰਦ ਦੇ ਵਿੱਚ ਆ ਚੁੱਕੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਬੁਲੰਦ ਹੈ ਜਿਹੜੀ ਪੁਰਾਣੇ ਰਾਜੇ ਮਹਾਰਾਜਿਆਂ ਦੇ ਕਿਲੇ ਵਾਂਗ ਬਣਾਈ ਗਈ ਹੈਗੀ। ਤੇ ਇਸ ਬੁਲੰਦ ਦੇ ਜੇਕਰ ਉਚਾਈ ਦੀ ਗੱਲ ਕਰ ਲਈਏ ਤਾਂ ਇਸ ਦੀ ਉਚਾਈ ਇੰਨੀ ਜ਼ਿਆਦਾ ਆ ਕਿ ਪੌੜੀਆਂ ਚੜ੍ਹਦਿਆਂ ਚੜ੍ਹਦਿਆਂ ਦਾ ਸਾਹ ਹੈ ਜਿਹੜਾ ਉਹ ਚੜ੍ਹ ਜਾਂਦਾ ਹੈਗਾ। ਤਾਂ ਆਓ ਤੁਹਾਨੂੰ ਦਿਖਾਉਣੇ ਆ ਕਿ ਇਸ ਬੁਲੰਦ ਦੇ ਵਿੱਚ ਹੋਰ ਕੀ ਕੀ ਜਿਹੜਾ ਉਹ ਚੀਜ਼ਾਂ ਬਣਾਈਆਂ ਗਈਆਂ ਨੇਗੀਆਂ, ਤਾਂ ਆਓ ਦਿਖਾਉਣੇ ਆ। ਤਾਂ ਇਹ ਹੈ ਬਾਬਾ ਜੀ ਦਾ ਵਿਸ਼ਰਾਮ ਵਾਲਾ ਕਮਰਾ, ਜਿੱਥੇ ਉਹ ਵਿਸ਼ਰਾਮ ਕਰਿਆ ਕਰਦੇ ਸੀ। ਤੇ ਪਰ ਸੰਗਤ ਦੀ ਗੱਲ ਕਰ ਲਈਏ ਤਾਂ ਸੰਗਤ ਉਹਨਾਂ ਨੂੰ ਅੱਜ ਵੀ ਹਾਜ਼ਰ ਨਾਜ਼ਰ ਮੰਨਦੀ ਆ। ਤਾਂ ਸੰਗਤ ਦਾ ਅੱਜ ਵੀ ਵਿਸ਼ਵਾਸ ਹੈ ਜਿਹੜਾ ਉਹ ਬਣਿਆ ਹੋਇਆ ਕਿ ਬਾਬਾ ਜੀ ਨੇ ਜਿਹੜੇ ਉਹ ਸਾਡੇ ਅੰਗ ਸੰਗ ਨੇਗੇ ਤੇ ਅੱਜ ਵੀ ਉਹ ਇੱਥੇ ਵਿਸ਼ਰਾਮ ਕਰਦੇ ਨੇਗੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਵਿਸ਼ਰਾਮ ਵਾਲਾ ਕਮਰਾ ਵੀ ਹੈ ਜਿਹੜਾ ਉਹ ਬਹੁਤ ਹੀ ਸੋਹਣਾ ਸਜਾਇਆ ਗਿਆ ਹੈਗਾ। ਤੇ ਜਿੱਥੇ ਇੱਥੇ ਲੋਕਾਂ ਦੀਆਂ ਜਦੋਂ ਮੰਨਤਾਂ ਪੂਰੀਆਂ ਹੁੰਦੀਆਂ ਨੇ ਤਾਂ ਉਹ ਖੁਦ ਆਪਣੀ ਸਰਧਾ ਅਨੁਸਾਰ ਹੈ ਜਿਹੜਾ ਉਹ ਚੜ੍ਹਾਵਾ ਚੜ੍ਹਾ ਕੇ ਜਾਂਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਕਮਰਾ ਜਿਹੜਾ ਉਹ ਬਹੁਤ ਹੀ ਸੋਹਣਾ ਸਜਾਇਆ ਗਿਆ ਹੈਗਾ। ਮੈਂ ਵਿਸ਼ਰਾਮ ਦੇ ਕਮਰੇ ਦੀ ਗੱਲ ਤਾਂ ਕਰ ਹੀ ਲਈ, ਤੇ ਜਦੋਂ ਇੱਥੇ ਲੋਕਾਂ ਦੀਆਂ ਮੰਨਤਾਂ ਨੇ ਜਿਹੜੀਆਂ ਉਹ ਪੂਰੀਆਂ ਹੁੰਦੀਆਂ ਨੇ ਤਾਂ ਲੋਕ ਖੜਾਵਾਂ ਵੀ ਜਿਹੜੀਆਂ ਉਹ ਚੜ੍ਹਾ ਕੇ ਜਾਂਦੇ। ਤੁਸੀਂ ਵੇਖ ਸਕਦੇ ਹੋ ਕਿ ਕਿੰਨੀਆਂ ਸੋਹਣੀਆਂ ਖੜਾਵਾਂ ਨੇ ਜਿਹੜੀਆਂ ਉਹ ਲੋਕਾਂ ਦੁਆਰਾ ਚੜ੍ਹਾਈਆਂ ਗਈਆਂ ਨੇ। ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਬਾਬਾ ਜੀ ਦੀ ਭੇਲੀ ਵਾਲੇ ਕਮਰੇ ਵਿੱਚ, ਜਿੱਥੇ ਭੇਲੀ ਹੈ ਜਿਹੜੀ ਉਹ ਇੱਥੇ ਬਣਾਈ ਗਈ ਹੈ ਤੇ ਲੋਕਾਂ ਦੁਆਰਾ ਮੰਨਤਾਂ ਪੂਰੀਆਂ ਹੋਣ ਤੇ ਭੇਲੀਆਂ ਨੇ ਜਿਹੜੀਆਂ ਉਹ ਗੁੜ ਦੀਆਂ ਚੜ੍ਹਾਈਆਂ ਜਾਂਦੀਆਂ ਨੇ। ਜਿੱਥੇ ਨਵੇਂ ਵਿਆਹੇ ਗੰਢ ਜੋੜੇ ਹੁੰਦੇ ਆ ਜਿਹੜੇ ਉਹ ਪੂਰੀ ਸਾਬਤ ਭੇਲੀ ਹੈ ਜਿਹੜੀ ਉਹ ਚੜ੍ਹਾ ਕੇ ਜਾਂਦੇ ਆ। ਤੇ ਆਮ ਲੋਕਾਂ ਦੁਆਰਾ ਮੰਨਤਾਵਾਂ ਪੂਰੀਆਂ ਹੋਣ ਤੇ ਇੱਕ ਦੋ ਭੇਲੀਆਂ ਜਿਹੜੀਆਂ ਆਪਾਂ ਕਹਿ ਦਈਏ ਚਾਰ ਪੰਜ ਭੇਲੀਆਂ ਨੇ ਉਹ ਚੜ੍ਹਾਈਆਂ ਜਾਂਦੀਆਂ ਨੇ। ਤਾਂ ਇਸ ਭੇਲੀ ਨੂੰ ਵੀ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਇਹ ਭੇਲੀ ਉਹ ਕਮਰੇ ਦੇ ਵਿੱਚ ਬਣਾਈ ਹੋਈ ਹੈਗੀ। ਖੜੇ ਆ ਬੁਲੰਦ ਦੇ ਸਿਖਰ ਉੱਤੇ, ਜਿੱਥੇ ਕਿ ਤੁਸੀਂ ਦੂਰ ਦੁਰਾਡੇ ਨਜ਼ਰ ਮਾਰੋਗੇ ਤਾਂ ਤੁਹਾਨੂੰ ਦਰਖਤ ਹੀ ਦਰਖਤ ਨੇ ਜਿਹੜੇ ਉਹ ਨਜ਼ਰ ਆਉਣਗੇ। ਤੇ ਇੱਥੇ ਜੰਗਲ ਆ ਜਿਹੜਾ ਉਹ ਬਣਿਆ ਹੋਇਆ, ਜੰਗਲ ਦੇ ਨਾਲ ਨਾਲ ਜਿਹੜਾ ਬਾਗ ਵੀ ਉਹ ਬਣਿਆ ਹੋਇਆ ਤੇ ਇਹ ਸਾਰੀ ਜ਼ਮੀਨ ਆ ਜਿਹੜੀ ਕਾਫੀ ਰਕਬਿਆਂ ਦੇ ਵਿੱਚ ਫੈਲੀ ਹੋਈ ਹੈ ਤੇ ਇਹ ਸਾਰੀ ਜ਼ਮੀਨ ਬਾਬਾ ਜੋਗੀ ਪੀਰ ਜੀ ਦੇ ਨਾਮ ਦੇ ਉੱਤੇ ਬਣੀ ਹੋਈ ਹੈਗੀ। ਤਾਂ ਜਿਵੇਂ ਤੁਸੀਂ ਵੇਖ ਸਕਦੇ ਹੋ ਕਿ ਇਹ ਜਿਹੜਾ ਕਮਰਾ ਹੈ ਇਹ ਭੇਲੀ ਵਾਲਾ ਕਮਰਾ, ਜਿੱਥੇ ਸੰਗਤਾਂ ਦੁਆਰਾ ਇੱਥੇ ਜਿਹੜੇ ਗੁੜ ਆ ਉਹ ਚੜ੍ਹਾਇਆ ਜਾਂਦਾ ਗਾ। ਤੇ ਤੁਸੀਂ ਨੀਚੇ ਵਾਲਾ ਕਮਰਾ ਸੀ ਜਿਹੜਾ ਉਹ ਵੀ ਦੇਖ ਸਕਦੇ ਹੋ ਕਿ ਨੀਚੇ ਵਾਲਾ ਕਮਰਾ ਜਿਹੜਾ ਬਾਬਾ ਜੀ ਦਾ ਵਿਸ਼ਰਾਮ ਕਮਰਾ ਸੀ, ਜਿੱਥੇ ਬਾਬਾ ਜੀ ਬੈਠ ਕੇ ਵਿਸ਼ਰਾਮ ਕਰਿਆ ਕਰਦੇ ਸੀ। ਤਾਂ ਅੱਜ ਅਸੀਂ ਇੱਥੋਂ ਦੇ ਇਤਿਹਾਸਿਕ ਸਥਾਨ ਦੇ ਸੇਵਾਦਾਰਾਂ ਤੋਂ, ਕਮੇਟੀ ਮੈਂਬਰਾਂ ਤੋਂ ਜਾਣਿਆ ਕਿ ਇਸ ਦਾ ਇਤਿਹਾਸਿਕ ਸਥਾਨ ਦਾ ਕੀ ਇਤਿਹਾਸ ਆ, ਕਿਉਂ ਲੋਕ ਇਸ ਦੀ ਇੰਨੀ ਮੰਨਤਾ ਕਰਦੇ ਨੇਗੇ ਤੇ ਕਿਵੇਂ ਕਿਹੜੀਆਂ ਕਿਹੜੀਆਂ ਇੱਥੇ ਮੰਨਤਾਵਾਂ ਨੇ ਜਿਹੜੀਆਂ ਉਹ ਪੂਰੀਆਂ ਹੁੰਦੀਆਂ ਨੇਗੀਆਂ। ਤਾਂ ਇੰਨੇ ਹੀ ਸ਼ਬਦਾਂ ਨਾਲ ਮੈਂ ਤੁਹਾਡੇ ਤੋਂ ਲੈਂਦੀ ਹਾਂ ਇਜਾਜ਼ਤ, ਤੁਹਾਡੀ ਆਪਣੀ ਐਂਕਰ ਸੁਖਪ੍ਰੀਤ ਕੌਰ। ਅੱਜ ਪਹੁੰਚੇ ਹਾਂ ਅਸੀਂ ਜ਼ਿਲ੍ਹਾ ਮਾਨਸਾ ਦੇ ਪਿੰਡ ਰੱਲਾ ਦੇ ਵਿੱਚ, ਜਿੱਥੇ ਬਾਬਾ ਜੋਗੀ ਪੀਰ ਜੀ ਦੇ ਨਾਂ ਤੋਂ ਇਤਿਹਾਸਿਕ ਸਥਾਨ ਹੈ ਜਿਹੜਾ ਉਹ ਬਣਿਆ ਹੋਇਆ ਹੈਗਾ। ਜਿਵੇਂ ਕਿ ਅਸੀਂ ਸੁਣਿਆ ਕਿ ਇੱਥੇ ਹਰ ਪ੍ਰਕਾਰ ਦੀ ਮੰਨਤਾ ਜਿਹੜੀ ਉਹ ਪੂਰੀ ਹੁੰਦੀ ਹੈ ਤੇ ਕਿਵੇਂ ਇੱਥੇ ਬਾਬਾ ਜੋਗੀ ਪੀਰ ਜੀ ਨੇ ਪਠਾਨਾਂ ਨੂੰ ਜਾਨ ਬਖਸ਼ੀ ਸੀਗੀ ਤੇ ਪਠਾਨਾਂ ਨੇ ਫਿਰ ਬਾਅਦ ਵਿੱਚ ਬਾਬਾ ਜੋਗੀ ਪੀਰ ਜੀ ਨੂੰ ਪੀਰ ਕਰਕੇ ਮੰਨਿਆ ਸੀ। ਤਾਂ ਇਸ ਦੇ ਪਿੱਛੇ ਦਾ ਕੀ ਇਤਿਹਾਸ ਹੈ, ਕਿਉਂ ਇੱਥੇ ਇਸ ਜਗ੍ਹਾ ਦੀ ਮੰਨਤਾ ਕੀਤੀ ਜਾਂਦੀ ਹੈ ਤੇ ਕੀ ਕੀ ਜਗ੍ਹਾਵਾਂ ਨੇ ਇੱਥੇ ਜਿਹੜੀਆਂ ਉਹ ਬਣੀਆਂ ਹੋਈਆਂ ਨੇ ਅੰਦਰ, ਤਾਂ ਆਓ ਅਸੀਂ ਤੁਹਾਨੂੰ ਸਭ ਦਿਖਾਵਾਂਗੇ ਤੇ ਇਸ ਦੇ ਪਿੱਛੇ ਦਾ ਇਤਿਹਾਸ ਕੀ ਹੈ ਉਹ ਵੀ ਜਾਣਾਂਗੇ। ਤਾਂ ਆਓ ਜਾਣਦੇ ਹਾਂ।
ਅੰਦਰ ਜਾਣ ਤੋਂ ਪਹਿਲਾਂ ਤੁਹਾਨੂੰ ਦਿਖਾ ਦਈਏ ਕਿ ਕਿਵੇਂ ਕਿੰਨੇ ਏਕੜ ਦੇ ਵਿੱਚ ਇਹ ਜਗ੍ਹਾ ਜਿਹੜੀ ਉਹ ਪੂਰੀ ਫੈਲੀ ਹੋਈ ਹੈ। ਜਿਵੇਂ ਤੁਸੀਂ ਸਾਡੇ ਪਿੱਛੇ ਦੇਖ ਹੀ ਸਕਦੇ ਹੋ ਕਿ ਜੰਗਲ ਨੇ ਜਿਹੜੇ ਉਹ ਬਣੇ ਹੋਏ ਆ ਤੇ ਸਾਡੇ ਸੱਜੇ ਖੱਬੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਬਾਗ ਹੈ ਜਿਹੜਾ ਉਹ ਪੂਰਾ ਬਣਿਆ ਹੋਇਆ। ਤੇ ਜਿਵੇਂ ਕਿ ਦੇਖ ਲਈਏ ਕਿ ਸ਼ਰਧਾਲੂਆਂ ਦੇ ਆਉਣ ਲਈ ਇੱਥੇ ਵਧੀਆ ਸੜਕ ਹੈ ਜਿਹੜੀ ਉਹ ਬਣਾਈ ਗਈ ਹੈਗੀ ਤੇ ਵਧੀਆ ਪ੍ਰਬੰਧ ਨੇ ਜਿਹੜੇ ਉਹ ਕੀਤੇ ਗਏ ਨੇ। ਤਾਂ ਆਓ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਧੰਨ ਧੰਨ ਬਾਬਾ ਜੋਗੀ ਪੀਰ ਜੀ ਦੀ ਮੁੱਖ ਜਗ੍ਹਾ ਦੇ ਉੱਤੇ ਤੇ ਮੁੱਖ ਸਥਾਨ ਦੇ ਉੱਤੇ, ਜਿੱਥੇ ਕਿ ਤੁਸੀਂ ਮੇਰੇ ਪਿੱਛੇ ਦੇਖ ਹੀ ਸਕਦੇ ਹੋ ਕਿ ਖੱਬੀ ਸਾਈਡ ਹੈ ਜਿਹੜਾ ਉਹ ਦਫ਼ਤਰ ਬਣਿਆ ਹੋਇਆ ਤੇ ਬਿਲਕੁਲ ਮੇਰੇ ਪਿੱਛੇ ਹੈ ਜਿਹੜੀ ਉਹ ਬਾਬਾ ਜੀ ਦੀ ਸਮਾਧ ਹੈ ਜਿਹੜੀ ਉਹ ਬਣੀ ਹੋਈ ਹੈ ਤੇ ਉੱਥੇ 24 ਘੰਟੇ ਚਿਰਾਗ ਹੈ ਜਿਹੜਾ ਉਹ ਚੱਲਦਾ ਰਹਿੰਦਾ ਗਾ ਤੇ ਉਸ ਦੇ ਨਾਲ ਹੀ ਹੈ ਜਿਹੜਾ ਸਰੋਵਰ ਬਣਿਆ ਹੋਇਆ ਗਾ। ਤਾਂ ਅਸੀਂ ਇਹਨਾਂ ਸਾਰੀਆਂ ਜਗ੍ਹਾਵਾਂ ਬਾਰੇ ਤੁਹਾਨੂੰ ਡਿਟੇਲ ਦੇ ਵਿੱਚ ਜਾਣਕਾਰੀ ਦੇਵਾਂਗੇ ਤੇ ਡਿਟੇਲ ਦੇ ਵਿੱਚ ਦੱਸਾਂਗੇ। ਤਾਂ ਹੁਣ ਲੈ ਕੇ ਚੱਲਦੇ ਆ ਤੁਹਾਨੂੰ ਬਾਬਾ ਜੋਗੀ ਪੀਰ ਜੀ ਦੀ ਸਮਾਧ ਵੱਲ, ਜਿੱਥੇ ਚਿਰਾਗ ਆ ਜਿਹੜਾ ਉਹ 24 ਘੰਟੇ ਚੱਲਦਾ ਰਹਿੰਦਾ ਗਾ। ਤਾਂ ਜੇਕਰ ਗੱਲ ਕਰ ਲਈ ਜਾਵੇ ਕਿ ਬਾਬਾ ਜੋਗੀ ਪੀਰ ਜੀ ਦੇ ਨਾਮ ਨਾਲ ਜੋਗੀ ਪੀਰ ਕਿਉਂ ਲੱਗਦਾ ਗਾ, ਜਿਵੇਂ ਕਿ ਦੇਖਿਆ ਜਾਵੇ ਤਾਂ ਬਚਪਨ ਦੇ ਵਿੱਚ ਉਹਨਾਂ ਦਾ ਨਾਮ ਰਾਣਾ ਜੋਗਾ ਸੀਗਾ ਤੇ ਪਰ ਜਦੋਂ ਬਾਬਾ ਜੀ ਨੇ ਆਪਦੀ ਰਾਜ ਦੀ ਬਾਗਡੋਰ ਸੰਭਾਲੀ ਸੀ ਤਾਂ ਉਹਨਾਂ ਨੇ ਪਠਾਣਾਂ ਨੂੰ ਜਿਹੜਾ ਉਹ ਮਾਮਲਾ ਦੇਣਾ ਬੰਦ ਕਰਤਾ ਸੀਗਾ। ਤਾਂ ਕਰਕੇ ਪਠਾਨ ਸੀ ਜਿਹੜੇ ਉਹ ਉਹਨਾਂ ਤੋਂ ਬੈਰ ਰੱਖਣ ਲੱਗ ਗਏ ਸੀਗੇ। ਤੇ ਜਦੋਂ ਪਠਾਣਾਂ ਨੇ ਆਪਾਂ ਕਹਿ ਦਈਏ ਵੀ ਚਹਿਲਾਂ ਤੇ ਜਦੋਂ ਚੜ੍ਹਾਈ ਕੀਤੀ ਹੈਗੀ ਤਾਂ ਚਹਿਲਾਂ ਨੇ ਵੀ ਆਪਣੇ ਜੰਗ ਦੇ ਮੈਦਾਨ ਵਿੱਚ ਜਦੋਂ ਬਾਬਾ ਜੋਗੀ ਪੀਰ ਜੀ ਆਏ ਤਾਂ ਉਹ ਲੜਦੇ ਲੜਦੇ ਕਾਫੀ ਖੂਨ ਖਰਾਬਾ ਹੋਇਆ, ਕਾਫੀਆਂ ਦੀਆਂ ਮੌਤਾਂ ਵੀ ਹੋਈਆਂ। ਤਾਂ ਉਸ ਦੌਰਾਨ ਬਾਬਾ ਜੋਗੀ ਪੀਰ ਜੀ ਦੇ ਤਲਵਾਰ ਨਾਲ ਜਿਹੜਾ ਧੜ ਸੀ ਉਹ ਕੱਟਿਆ ਗਿਆ ਸੀ, ਪਰ ਧੜ ਕੱਟਣ ਦੇ ਬਾਵਜੂਦ ਵੀ ਜਿਹੜੀ ਉਹ ਲੜਾਈ ਆ ਉਹ ਬਰਕਰਾਰ ਰਹੀ ਤੇ ਇਹ ਦੇਖ ਕੇ ਪਠਾਨ ਸੀ ਜਿਹੜੇ ਉਹ ਮੈਦਾਨ ਛੱਡ ਕੇ ਭੱਜ ਗਏ ਸੀ ਤੇ ਉਹਨਾਂ ਨੇ ਭੱਜਦਿਆਂ ਭੱਜਦਿਆਂ ਨੇ ਇੱਕ ਗੱਲ ਕਹੀ ਸੀ, ਸਾਡੀ ਜਾਨ ਨੂੰ ਬਖਸ਼ ਦੇ ਤਾਂ ਅਸੀਂ ਤੈਨੂੰ ਪੀਰ ਕਰਕੇ ਮੰਨਾਂਗੇ। ਤਾਂ ਇਸ ਤੋਂ ਬਾਅਦ ਜਦੋਂ ਉਹਨਾਂ ਨੇ ਬਾਬਾ ਜੋਗੀ ਪੀਰ ਜੀ ਨੇ ਉਹਨਾਂ ਨੂੰ ਉਹਨਾਂ ਦੀ ਜਾਨ ਨੂੰ ਬਖਸ਼ਿਆ ਸੀ ਤਾਂ ਉਸ ਤੋਂ ਬਾਅਦ ਉਹਨਾਂ ਦੇ ਨਾਮ ਪਿੱਛੇ ਜੋਗੀ ਪੀਰ ਜੀ ਲੱਗੇ ਸੀ। ਤਾਂ ਕਰਕੇ ਅੱਧੇ ਪਠਾਨ ਆਪਾਂ ਕਹਿ ਦਈਏ ਵੀ ਚਹਿਲਾਂ ਦੇ ਵਿੱਚ ਆ ਕੇ ਸ਼ਾਮਲ ਹੋ ਗਏ ਸੀਗੇ ਤੇ ਪਠਾਨ ਸੀ ਜਿਹੜੇ ਉਹ ਜੋਗੀ ਪੀਰ ਜੀ ਨੂੰ ਪੀਰ ਮੰਨਣ ਲੱਗ ਗਏ ਸੀਗੇ। ਤਾਂ ਹੁਣ ਤੁਹਾਨੂੰ ਲੈ ਕੇ ਚੱਲਦੇ ਆਂਗੇ ਬਾਬਾ ਜੀ ਦੀ ਅਖੰਡ ਜੋਤ ਵੱਲ। ਤਾਂ ਇਹ ਅਖੰਡ ਜੋਤ ਕੋਈ ਮਾਮੂਲੀ ਜੋਤ ਨਹੀਂ, ਇਹ ਜੋਤ ਦੀ ਇੱਕ ਖਾਸ ਤੇ ਵਿਸ਼ੇਸ਼ ਮਹੱਤਤਾ ਹੈ ਜਿਹੜੀ ਉਹ ਹੈਗੀ ਹੈ ਵੀ ਇਹ 24 ਘੰਟੇ ਚੱਲਦੀ ਰਹਿੰਦੀ ਆ। ਜਿਵੇਂ ਕਿ ਸਾਨੂੰ ਸੇਵਾਦਾਰਾਂ ਨੇ ਵੀ ਦੱਸਿਆ ਕਿ ਜਿਵੇਂ ਪਿਛਲੇ ਦਿਨੀਂ ਮੌਸਮ ਜਿਹੜਾ ਉਹ ਇੰਨਾ ਜ਼ਿਆਦਾ ਖਰਾਬ ਸੀਗਾ ਕਿ ਕਾਫੀ ਨੁਕਸਾਨ ਵੀ ਹੋਏਗਾ, ਪਰ ਇਸ ਜੋਤ ਦੀ ਜੇਕਰ ਗੱਲ ਕਰ ਲਈ ਜਾਵੇ ਤਾਂ ਇਸ ਜੋਤ ਵਿੱਚ ਕੋਈ ਸ਼ਕਤੀ ਮੰਨੀ ਜਾ ਸਕਦੀ ਕਿ ਇੰਨੇ ਤੂਫਾਨ ਤੇ ਹਨੇਰੀਆਂ ਦੇ ਆਉਣ ਦੇ ਬਾਵਜੂਦ ਵੀ ਇਹ ਜੋਤ ਲਗਾਤਾਰ ਚੱਲਦੀ ਰਹੀ। ਇਸ ਨੂੰ ਅੱਖ ਝਪਕਣ ਦੇ ਬਾਵਲੇ ਵੀ ਆਪਾਂ ਕਹਿ ਸਕਦੇ ਹਾਂ ਵੀ ਜੋਤ ਹੈ ਜਿਹੜੀ ਉਹ ਬੁਝਦੀ ਨਹੀਂ ਹੈਗੀ ਗੀ। ਜੋਤ ਅਖੰਡ ਜੋਤ ਹੈ ਜਿਹੜੀ ਉਹ ਚੱਲਦੀ ਰਹਿੰਦੀ ਹੈ, 24 ਘੰਟੇ ਲਗਾਤਾਰ ਚੱਲਦੀ ਰਹਿੰਦੀ ਹੈਗੀ। ਤਾਂ ਇਸ ਜੋਤ ਦੀ ਇੱਕ ਖਾਸ ਮਹੱਤਤਾ ਵੀ ਇਸ ਦੇ ਵਿੱਚ ਦੇਸੀ ਘਿਓ ਹੈ ਜਿਹੜਾ ਉਹ ਪਾਇਆ ਜਾਂਦਾ ਗਾ। ਇਸ ਅਸਥਾਨ ਨੂੰ ਲੈ ਕੇ ਤੇ ਇਸ ਜੋਤ ਨੂੰ ਲੈ ਕੇ ਅਸੀਂ ਸੇਵਾਦਾਰਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਉਹਨਾਂ ਤੋਂ ਜਾਣਾਂਗੇ ਕਿ ਇਸ ਜੋਤ ਦੀ ਤੇ ਇਸ ਸਥਾਨ ਦੀ ਕੀ ਵਿਸ਼ੇਸ਼ ਮਹੱਤਤਾ ਗੀ। ਤਾਂ ਆਓ ਉਹਨਾਂ ਨਾਲ ਵੀ ਕਰਦੇ ਹਾਂ ਗੱਲਬਾਤ ਤੇ ਉਹਨਾਂ ਤੋਂ ਜਾਣਦੇ ਹਾਂ। ਹੁਣ ਸਾਡੇ ਨਾਲ ਮੌਜੂਦ ਨੇ ਇਸ ਇਤਿਹਾਸਿਕ ਸਥਾਨ ਦੇ ਕਮੇਟੀ ਮੈਂਬਰ ਤੇ ਸੇਵਾਦਾਰ ਤੇ ਉਹਨਾਂ ਤੋਂ ਅਸੀਂ ਅਖੰਡ ਜੋਤ ਬਾਰੇ ਜਾਣਾਂਗੇ ਤੇ ਇਸ ਜਗ੍ਹਾ ਦੇ ਇਤਿਹਾਸ ਬਾਰੇ ਜਾਣਾਂਗੇ। ਤਾਂ ਬਾਪੂ, ਜਿਵੇਂ ਅਖੰਡ ਜੋਤ ਹੈ ਜਿਹੜੀ ਇੱਥੇ ਚੱਲਦੀ ਰਹਿੰਦੀ ਹੈ, ਤਾਂ ਇਸ ਵਿੱਚ ਕੀ ਐਸੀ ਸ਼ਕਤੀ ਹੈਗੀ ਜਿਹੜੀ ਇਹ ਕਦੇ ਵੀ ਆਪਾਂ ਕਹਿ ਦਈਏ ਵੀ ਬੁਝਦੀ ਨਹੀਂ ਹੈਗੀ, ਹਮੇਸ਼ਾ ਚੱਲਦੀ ਹੀ ਰਹਿੰਦੀ ਆ?
ਇਹ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਬਾਬਾ ਜੋਗੀ ਪੀਰ ਦੀ ਅਖੰਡ ਜੋਤ ਹੈ ਜਿਹੜੀ ਜੀ, ਅਸੀਂ ਜਨਮ ਤੋਂ ਦੇਖਦੇ ਆ ਰਹੇ ਹਾਂ। ਅਸੀਂ ਅੱਜ ਤੱਕ ਕਦੇ ਇੱਕ ਪਲ ਵਾਸਤੇ ਵੀ ਨਹੀਂ ਇਹ ਬੰਦ ਦੇਖੀ। ਜਿਵੇਂ ਕਿ ਹੁਣ ਕੁਝ ਦਿਨ ਪਹਿਲਾਂ ਮੀਂਹ, ਹਨੇਰੀ, ਝੱਖੜ ਇੰਨੇ ਆਏ ਸੀ, ਦੁਨੀਆ ਦੇ ਰੋਡਾਂ ਜਾਮ ਹੋ ਗਈਆਂ ਦਰਖਤ ਟੁੱਟ ਕੇ, ਪਰ ਇਹ ਅਖੰਡ ਜੋਤ ਹੈ ਜਿਹੜੀ ਹਮੇਸ਼ਾ ਇੱਕ ਸੈਕਿੰਡ ਵਾਸਤੇ ਵੀ ਨਹੀਂ ਬੰਦ ਹੋਈ ਕਦੇ। ਤੇ ਦੂਜੀ ਗੱਲ, ਇਹ 'ਚ ਇਹ ਵਿਸ਼ੇਸ਼ ਮਹੱਤਤਾ ਹੈ ਵੀ ਇਹ ਜਿਹੜੀ ਹੈ ਇਹ 'ਚ ਦੇਸੀ ਘਿਓ ਪਾਇਆ ਜਾਂਦਾ ਹੈ। ਜਾਂ ਤਾਂ ਜੇ ਤਾਂ ਜਿਹੜੇ ਸ਼ਰਧਾਲੂ ਨੇ ਉਹ ਵੀ ਪਾ ਕੇ ਜਾਂਦੇ ਨੇ, ਜੇ ਨਾ ਸ਼ਰਧਾਲੂ ਬਈ ਮਾਲਾ ਇਹ 'ਚ ਘਿਓ ਘੱਟ ਹੋਵੇ ਤਾਂ ਇਹ ਕਮੇਟੀ ਵੱਲੋਂ ਪਾਇਆ ਜਾਂਦਾ, ਇਹ ਕਦੇ ਵੀ ਬੰਦ ਨਹੀਂ ਹੋਈ।
ਤਾਂ ਜਿਵੇਂ ਇਸ ਜਗ੍ਹਾ ਦੇ ਇਤਿਹਾਸ ਦੀ ਗੱਲ ਕਰ ਲਈਏ ਤਾਂ ਇਸ ਜਗ੍ਹਾ ਦੇ ਪਿੱਛੇ ਦਾ ਇਤਿਹਾਸ ਕੀ ਹੈਗਾ?
ਇਹ ਅਸੀਂ ਬਚਪਨ ਤੋਂ ਹੀ ਸੁਣਦੇ ਹਾਂ ਕਿ ਬਾਬਾ ਜੋਗੀ ਪੀਰ ਦਾ ਇੱਕ ਪੁਰਾਣਾ ਪਿਛੋਕੜ ਇਹ ਰਾਜਸਥਾਨ ਦਾ ਸੀਗਾ ਜੀ। ਇੱਥੇ ਆ ਕੇ ਉਹ ਰੁਕੇ ਸੀ। ਇੱਥੇ ਕੋਈ ਗੱਡੇ ਵਾਲਾ ਲੈ ਕੇ ਜਾਂਦਾ ਸੀ, ਉਹਦੀ ਨਾਵ ਟੁੱਟ ਗਈ, ਤਾਂ ਉਹਨਾਂ ਨੂੰ ਉਹਨਾਂ ਨੇ ਕਿਹਾ ਕਿ ਇੱਥੋਂ ਲੱਕੜ ਦੀ ਡਾਹਣਾ ਤੋੜ ਕੇ ਪਾ ਲਓ ਤਾਂ ਤੁਹਾਡਾ ਆਪਣੀ ਜਗ੍ਹਾ ਤੇ ਗੱਡਾ ਪਹੁੰਚ ਜੂ। ਤਾਂ ਉਹਨਾਂ ਨੇ ਉਹ ਲੱਕੜ ਦਾ ਡਾਹਣਾ ਤੋੜ ਕੇ ਉਹਦੇ ਵਿੱਚ ਪਾ ਲਿਆ, ਤਾਂ ਉਹਨਾਂ ਦੀ ਉਹ ਮੰਜ਼ਿਲ ਤੇ ਗੱਡਾ ਪਹੁੰਚ ਗਿਆ ਸੀ। ਧੰਨਵਾਦ।
ਤਾਂ ਬਾਪੂ ਜੀ, ਮੈਂ ਗੱਲ ਕਰ ਲਈ ਵੀ ਇਸ ਜਗ੍ਹਾ ਦੀ ਮੰਨਤਾ ਗੀ ਬਹੁਤ ਜ਼ਿਆਦਾ ਕੀਤੀ ਜਾਂਦੀ ਹੈ, ਤਾਂ ਇਸ ਜਗ੍ਹਾ ਦੀ ਮੰਨਤਾ ਇੰਨੀ ਕਿਉਂ ਕਰਦੇ ਆ ਲੋਕ?
ਇਹ ਭਾਈ ਸਾਰੇ ਪਹਿਲਾਂ ਤੋਂ ਹੀ ਮੁੱਢ ਤੋਂ ਹੀ ਲਾ ਕੇ ਕਰਦੇ ਆ। ਜਾਂ ਹੁਣ ਕੋਈ ਮੱਝਾਂ ਸੂਈਆਂ ਤੇ ਇੱਥੇ ਪਹਿਲਾਂ ਬਾਬੇ ਦੇ ਦੋਹ ਚੜੂਗਾ, ਫੇਰ ਉਹ ਆਪਾਂ ਘਰ ਵਿੱਚ ਵਰਤਿਆ ਜਾਊਗਾ।
ਜਾਂਦਾ ਜੀ ਉਹ।
ਤੇ ਫੇਰ ਉਹਦੇ ਜੋਤਾਂ ਦੁੱਧ ਬਣਾ ਕੇ ਘਿਓ ਲਿਆ ਕੇ ਫੇਰ ਉਹਦਾ ਉਹ ਜੋਤਾਂ ਚੱਲਦੀਆਂ ਨੇ।
ਜਿਹੜਾ ਘਿਓ ਆ ਜੀ, ਉਹਦਾ
ਹਾਂਜੀ।
ਤਾਂ ਜਿਵੇਂ ਮੰਨਤਾ ਦੀ ਗੱਲ ਕਰ ਲਈਏ ਤਾਂ ਮੈਂ ਸੁਣਿਆ ਸੀ ਵੀ ਇੱਥੇ ਹਰ ਪ੍ਰਕਾਰ ਦੀ ਮੰਨਤਾ ਜਿਹੜੀ ਉਹ ਪੂਰੀ ਹੁੰਦੀ ਹੈ। ਕੋਈ ਵੀ ਆਪਾਂ ਤਨੋਂ ਮਨੋਂ ਸੁੱਖਦੇ ਆ ਜਦੋਂ, ਤਾਂ ਉਹ ਸੁੱਖ ਆਪਣੀ ਬਾਰ ਆਉਂਦੀ ਹੈ। ਤੇ ਇੱਥੇ ਕਿਹੜੇ ਕਿਹੜੇ ਮੰਨਤਾਂ ਨੇ ਜਿਹੜੀਆਂ ਉਹ ਪੂਰੀਆਂ ਹੋਣਗੀਆਂ?
ਕੋਈ ਮਰਜ਼ੀ ਸੁੱਖ ਹੈ ਉਹ ਜੀ, ਉਹੀ ਇੱਥੇ ਸੁੱਖਾਂ ਪੂਰੀਆਂ ਹੋਣਗੀਆਂ।
ਮੰਨਤਾਂ ਸਾਰੀਆਂ ਹੁੰਦੀਆਂ। ਬੱਚੇ ਵੀ ਕੁਛ ਨਾ ਕੁਛ ਲਿਖ ਕੇ ਜਾਂਦੇ ਨੇ। ਦੇਖੋ, ਜਿੱਥੇ ਜੋਤ ਜਗਦੀ ਹੈ ਉੱਥੇ ਤੁਹਾਨੂੰ ਪਤਾ ਵੀ ਕਾਲਸ ਜ਼ਰੂਰੀ ਹੈ। ਉਹ ਕਾਲਸ ਦੀ ਸੱਤ ਦੇ ਉੱਤੇ ਬੱਚੇ ਆਪਣੀ ਆਪਣੀ ਮਨੋ ਕਾਮਨਾ ਪੂਰੀ ਲਿਖ ਕੇ ਜਾਂਦੇ ਨੇ, ਫਿਰ ਉਹਨਾਂ ਦੀ ਪੂਰੀ ਹੁੰਦੀ ਹੈ। ਦੂਜੀ ਗੱਲ, ਇੱਥੇ ਇੱਕ ਨੂਣ ਚੜ੍ਹਦਾ ਜੀ, ਜੇ ਕਿਸੇ ਦੇ ਮੌਕਾ ਹੋ ਜਾਏ, ਜਿਵੇਂ ਆਪਣੇ ਹੱਥ ਪੈਰਾਂ ਤੇ ਮੌਕੇ ਹੋ ਜਾਂਦੇ ਨੇ, ਉਹ ਚਾਂਦੀ ਦੇ ਲੋਕ ਚੜ੍ਹਾ ਕੇ ਜਾਂਦੇ ਨੇ, ਛੋਟੇ ਛੋਟੇ ਮੌਕੇ ਬਣਾ ਕੇ ਗੋਲਕ 'ਚ ਪਾ ਜਾਂਦੇ ਨੇ ਤੇ ਨੂਣ ਚੜ੍ਹਦਾ ਹੈ ਤੇ ਉਹ ਮੌਕੇ ਵੀ ਪੂਰੇ ਹੋ ਜਾਂਦੇ ਨੇ। ਝਾੜੂ ਵੀ ਇੱਥੇ ਚੜ੍ਹਾਏ ਜਾਂਦੇ ਨੇ ਤੇ ਬਾਕੀ ਤਨ ਮਨ ਸੇਵਾ ਨਾਲ ਵੀ, ਧਰਮ ਨਾਲ ਸੇਵਾ ਕਰੀ ਜਾਂਦੀ ਹੈ ਇੱਥੇ ਜੀ।
ਜੇ ਇੱਥੇ ਪੂਰੀ ਹੁੰਦੀ ਹੈ, ਕੋਈ ਵੀ ਸੁੱਖ ਸੁੱਖ ਕੇ ਵਗ ਜਾਓ, ਉਹੀ ਆਪਣੀ ਪੂਰੀ ਹੋਊਗੀ। ਹਾਂ।
ਇੱਥੇ ਨਵੇਂ ਵਿਆਹੇ ਜੋੜੇ ਆਉਂਦੇ ਨੇ ਜੀ, ਨਵੇਂ ਵਿਆਹ ਕੇ ਅਗਲਾ ਇੱਥੇ ਗੰਢ ਜੋੜੇ ਆਉਂਦੇ ਨੇ। ਇੱਥੇ ਆ ਕੇ ਉਹ ਮੱਥਾ ਟੇਕਦੇ, ਨਮਸਕਾਰ ਕਰਦੇ ਨੇ ਦੋਨੋਂ ਜੀ, ਬਾਕੀ ਪਰਿਵਾਰ ਦੇ ਜੀ ਆਉਂਦੇ ਨੇ ਤੇ ਗੁੜ ਦੀਆਂ ਭੇਲੀਆਂ ਇੱਥੇ ਚੜ੍ਹਦੀਆਂ ਨੇ, ਉਹ ਗੰਢ ਜੋੜੇ ਲੈ ਕੇ ਆਉਂਦੇ ਨੇ ਤੇ ਬਾਕੀ ਮਠਿਆਈ ਵਗੈਰਾ ਵੀ ਜ਼ਰੂਰ ਚੜ੍ਹਾਉਂਦੇ ਨੇ। ਜੈਸੇ ਪਿੱਛੇ ਬਾਬੇ ਦੀ ਬਲਿੰਦ ਬਣੀ ਹੈ, ਹੈ ਤਾਂ ਬਹੁਤ ਬਹੁਤ ਪੁਰਾਣੀ, ਕਿਉਂਕਿ ਅਸੀਂ ਤਾਂ ਜਨਮ ਤੋਂ ਪਹਿਲਾਂ ਦੀ ਦੇਖਦੇ ਹਾਂ, 500 ਸਾਲ ਪੁਰਾਣੀ ਹੈ। ਹੁਣ ਇਹ ਦੁਬਾਰਾ, ਇਹਦੀ ਦੁਬਾਰਾ ਉਸਾਰੀ ਹੋ ਰਹੀ ਹੈ, ਦੁਬਾਰਾ ਨਵੀਂ ਬਣਾਈ ਜਾ ਰਹੀ ਹੈ।
ਸਾਰੀ ਹੋ ਗਈ, ਦੁਬਾਰਾ ਟਾਇਲ ਵਗੈਰਾ ਲੱਗ ਰਹੀ ਹੈ, ਜਿਵੇਂ ਪਲਸਤਰ ਵਗੈਰਾ ਬਾਕੀ ਹੈ ਇਹਦਾ, ਉਹ ਕੰਮ ਚਾਲੂ ਹੈ ਜੀ। ਜਿਵੇਂ ਬਾਬੇ ਜੀ ਦਾ ਇਤਿਹਾਸ ਦੱਸਦੇ ਨੇ ਵੀ ਇੱਥੇ ਕਦੀ ਮਹਾਰਾਣੀ ਜਾਂਦੀ ਸੀਗੀ, ਉਹਨਾਂ ਦੇ ਔਲਾਦ ਨਹੀਂ ਸੀ, ਤਾਂ ਉਹਨਾਂ ਨੇ ਬਾਬੇ ਤੋਂ ਮੰਨਤ ਮੰਗੀ ਵੀ ਸਾਡੀ ਬੱਚੀ ਦੇ ਔਲਾਦ ਨਹੀਂ ਹੈਗੀ, ਤਾਂ ਉਹਨਾਂ ਨੇ ਕਿਹਾ ਸੀਗਾ ਵੀ ਇੱਥੇ ਤੁਸੀਂ ਮੰਨਤ ਮੰਨ ਕੇ ਜਾਓ, ਤੇ ਫਿਰ ਉਹਨਾਂ ਦੇ ਬੱਚਾ ਪੈਦਾ ਹੋਇਆ ਤੇ ਫਿਰ ਉਹਨਾਂ ਨੇ ਬਾਬੇ ਦਾ ਇੱਥੇ ਬੁਲੰਦ ਦੀ ਸਾਰੀ ਕਰਾਈ ਸੀ।
ਤਾਂ ਇਹ ਸਨ ਸਾਡੇ ਨਾਲ ਇਤਿਹਾਸਿਕ ਸਥਾਨ ਦੇ ਕਮੇਟੀ ਮੈਂਬਰ ਤੇ ਸੇਵਾਦਾਰ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਤੇ ਉਹਨਾਂ ਤੋਂ ਜਾਣਿਆ ਕਿ ਕਿਸ ਪ੍ਰਕਾਰ ਦੀਆਂ ਮੰਨਤਾਵਾਂ ਨੇ ਜਿਹੜੀਆਂ ਇੱਥੇ ਉਹ ਪੂਰੀਆਂ ਹੁੰਦੀਆਂ ਨੇਗੀਆਂ ਤੇ ਕੀ ਇਸ ਜਗ੍ਹਾ ਦਾ ਇਤਿਹਾਸ ਆ। ਤਾਂ ਆਓ ਹੁਣ ਤੁਹਾਨੂੰ ਅਸੀਂ ਲੈ ਕੇ ਚੱਲਦੇ ਹਾਂ ਬਾਬਾ ਜੀ ਦੀਆਂ ਇਤਿਹਾਸਿਕ ਨਿਸ਼ਾਨੀਆਂ ਵੱਲ। ਇੱਥੇ ਕਿਹੜੇ-ਕਿਹੜੇ ਬਾਬਾ ਜੀ ਦੇ ਇਤਿਹਾਸਿਕ ਨਿਸ਼ਾਨੀਆਂ ਨੇ ਜਿਹੜੀਆਂ ਉਹ ਰੱਖੀਆਂ ਗਈਆਂ ਨੇ, ਤਾਂ ਆਓ ਤੁਹਾਨੂੰ ਵਿਖਾਉਣੇ ਆ। ਤਾਂ ਹੁਣ ਅਸੀਂ ਆਏ ਹਾਂ ਬਾਬਾ ਜੀ ਦੇ ਦਰਬਾਰ ਦੇ ਵਿੱਚ, ਜਿੱਥੇ ਤੁਸੀਂ ਇਸ ਦਰਬਾਰ ਨੂੰ ਦੇਖ ਸਕਦੇ ਹੋ ਕਿ ਕਿੰਨਾ ਸੋਹਣਾ ਹੈ ਜਿਹੜਾ ਉਹ ਸਜਾਇਆ ਗਿਆ। ਜਦੋਂ ਇੱਥੇ ਵਿਆਹੇ ਨਵੇਂ ਗੰਢ ਜੋੜੇ ਜਿਹੜੇ ਆਉਂਦੇ ਆ ਤਾਂ ਉਹ ਇੱਥੇ ਬਾਬਾ ਜੀ ਦੇ ਸਿਰ ਤੇ ਸਿਹਰੇ ਕਲਗੀਆਂ ਵੀ ਸਜਾ ਕੇ ਜਾਂਦੇ ਆ। ਤੇ ਬਾਬਾ ਜੀ ਹਮੇਸ਼ਾ ਜਿਹੜਾ ਸੀਗੇ ਉਹ ਘੋੜੇ ਤੇ ਸਵਾਰ ਹੁੰਦੇ ਸੀ ਤੇ ਉਹ ਆਪਣੇ ਨਾਲ ਇੱਕ ਵਫਾਦਾਰ ਦਰਵੇਸ਼ ਨੂੰ ਵੀ ਰੱਖਦੇ ਸੀ। ਤਾਂ ਤੁਸੀਂ ਦੇਖ ਹੀ ਸਕਦੇ ਹੋ ਕਿ ਕਿੰਨਾ ਸੋਹਣਾ ਹੈ ਜਿਹੜਾ ਉਹ ਬਾਬਾ ਜੀ ਦਾ ਦਰਬਾਰ ਸਜਾਇਆ ਗਿਆ ਗਾ। ਤੇ ਲੋਕ ਇੱਥੇ ਚਾਂਦੀ ਦੇ ਘੋੜੇ ਵੀ ਆਪਣੀ ਸ਼ਰਧਾ ਦੇ ਅਨੁਸਾਰ ਚੜ੍ਹਾ ਕੇ ਜਾਂਦੇ ਨੇ, ਜਿਨ੍ਹਾਂ ਦੀਆਂ ਇੱਥੇ ਮੰਨਤਾਵਾਂ ਕਹਿ ਦਈਏ ਆਪਾਂ, ਸੁੱਖਾਂ ਕਹਿ ਦਈਏ, ਬਰ ਆਉਂਦੀਆਂ ਨੇ, ਤਾਂ ਉਹ ਆਪਣੀ ਸ਼ਰਧਾ ਮੁਤਾਬਿਕ ਆ ਜਿਹੜਾ ਇੱਥੇ ਚੜ੍ਹਾਵਾ ਚੜ੍ਹਾਉਂਦੇ ਨੇਗੇ। ਤਾਂ ਤੁਸੀਂ ਦੇਖ ਹੀ ਸਕਦੇ ਹੋ ਕਿ ਕਿੰਨਾ ਸੋਹਣਾ ਹੈ ਜਿਹੜਾ ਉਹ ਬਾਬਾ ਜੀ ਦਾ ਦਰਬਾਰ ਸਜਾਇਆ ਗਿਆ ਗਾ। ਤਾਂ ਜਿਵੇਂ ਬਾਬਾ ਜੀ ਦੀ ਗੱਲ ਕਰ ਲਈ ਜਾਵੇ ਤਾਂ ਉਹ ਜਮਾਂ ਆਪਾਂ ਕਹਿ ਦਈਏ ਵੀ ਸਿੰਪਲ ਤੇ ਸਿੰਪਲ ਜ਼ਿੰਦਗੀ ਸੀ ਜਿਹੜੀ ਉਹ ਬਤੀਤ ਕਰਦੇ, ਸਾਦਾ ਜੀਵਨ ਬਤੀਤ ਕਰਦੇ ਸੀ। ਜਿਵੇਂ ਤੁਸੀਂ ਦੇਖ ਹੀ ਸਕਦੇ ਹੋ ਕਿ ਇਸ ਘੋੜੇ ਦੇ ਗਲ ਵਿੱਚ ਜਿਹੜਾ ਉਹ ਝੋਲਾ ਸੀ ਪਾਇਆ ਹੋਇਆ ਸੀ, ਉਸ ਝੋਲੇ ਦੇ ਵਿੱਚ ਲੋਕ ਜਿਹੜਾ ਕੁਝ ਵੀ ਉਹਨਾਂ ਨੂੰ ਖਾਣ ਨੂੰ ਦਿੰਦੇ ਸੀਗੇ ਤਾਂ ਉਹ ਬਾਬਾ ਜੀ ਸੀ ਜਿਹੜੇ ਉਹ ਉਹੀ ਖਾ ਲੈਂਦੇ ਸੀਗੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਘੋੜੇ ਦੇ ਗਲ ਵਿੱਚ ਜਿਹੜਾ ਉਹ ਝੋਲਾ ਪਾਇਆ ਹੋਇਆ ਗਾ। ਅਸੀਂ ਚੱਲਦੇ ਹਾਂ ਸਰੋਵਰ ਵੱਲ, ਜਿੱਥੇ ਤੁਸੀਂ ਮੇਰੇ ਪਿੱਛੇ ਦੇਖ ਹੀ ਸਕਦੇ ਹੋ ਕਿ ਸਰੋਵਰ ਹੈ ਜਿਹੜਾ ਉਹ ਬਣਿਆ ਹੋਇਆ। ਤੇ ਇੱਥੇ ਸੰਗਤਾਂ ਦਾ ਮੰਨਣਾ ਗਾ ਕਿ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਰੂਹ ਹੈ ਜਿਹੜੀ ਉਹ ਪਵਿੱਤਰ ਹੋ ਜਾਂਦੀ ਹੈ। ਰੂਹ ਪਵਿੱਤਰ ਹੋਣ ਦੇ ਨਾਲ ਨਾਲ ਇੱਥੇ ਜਿਹੜੇ ਦੁੱਖ ਕਸ਼ਟ ਕਹਿ ਦਈਏ ਆਪਾਂ, ਉਹ ਵੀ ਕੱਟੇ ਜਾਂਦੇ ਹੈਗੇ। ਤੇ ਇਸ ਸਰੋਵਰ ਨੂੰ ਲੈ ਕੇ ਵੀ ਜਿਹੜੀ ਸੰਗਤਾਂ ਦੀ ਬਹੁਤ ਜ਼ਿਆਦਾ ਸ਼ਰਧਾ ਹੈਗੀ ਉਹ ਬਣੀ ਹੋਈ ਆ। ਤਾਂ ਇਸ ਵਕਤ ਅਸੀਂ ਖੜੇ ਹਾਂ ਬੁਲੰਦ ਦੇ ਮੁੱਖ ਦੀਵਾਰ ਦੇ ਉੱਤੇ, ਜਿੱਥੇ ਤੁਹਾਡੀ ਨਜ਼ਰ ਪੈ ਹੀ ਰਹੀ ਹੋਊਗੀ ਕਿ ਨਿੰਮ ਨੇ ਜਿਹੜੇ ਉਹ ਬੰਨ੍ਹੇ ਜਾਂਦੇ ਆ। ਜਦੋਂ ਕਿਸੇ ਆਪਾਂ ਕਹਿ ਦਈਏ ਲੋਕਾਂ ਦੀ ਮਨੋਕਾਮਨਾ ਜਿਹੜੀ ਔਲਾਦ ਦੀ ਉਹ ਪੂਰੀ ਹੋ ਜਾਂਦੀ ਹੈ, ਤਾਂ ਔਲਾਦ ਹੋਣ ਤੋਂ ਬਾਅਦ, ਮਨੋਕਾਮਨਾ ਪੂਰੀ ਹੋਣ ਤੋਂ ਬਾਅਦ ਉਹ ਇੱਥੇ ਨਿੰਮ ਆ ਜਿਹੜੇ ਉਹ ਬੰਨ੍ਹ ਕੇ ਜਾਂਦੇ ਨੇ। ਤੇ ਇਸ ਬੁਲੰਦ ਦੇ ਵਿੱਚ ਹੋਰ ਕੀ ਕੀ ਬਣਿਆ ਹੋਇਆ ਗਾ, ਤਾਂ ਆਓ ਤੁਹਾਨੂੰ ਦਿਖਾਉਣੇ ਆ ਕਿ ਕੀ ਕੀ ਇਸ ਬੁਲੰਦ ਦੇ ਵਿੱਚ ਆ ਜਿਹੜਾ ਉਹ ਬਣਿਆ ਹੋਇਆ ਗਾ। ਬੁਲੰਦ ਦੇ ਵਿੱਚ ਆ ਚੁੱਕੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਬੁਲੰਦ ਆ ਜਿਹੜੀ ਪੁਰਾਣੇ ਰਾਜੇ ਮਹਾਰਾਜਿਆਂ ਦੇ ਕਿਲੇ ਵਾਂਗ ਬਣਾਈ ਗਈ ਹੈਗੀ। ਤੇ ਇਸ ਬੁਲੰਦ ਦੇ ਜੇਕਰ ਉਚਾਈ ਦੀ ਗੱਲ ਕਰ ਲਈਏ ਤਾਂ ਇਸ ਦੀ ਉਚਾਈ ਇੰਨੀ ਜ਼ਿਆਦਾ ਆ ਕਿ ਪੌੜੀਆਂ ਚੜ੍ਹਦਿਆਂ ਚੜ੍ਹਦਿਆਂ ਦਾ ਸਾਹ ਹੈ ਜਿਹੜਾ ਉਹ ਚੜ੍ਹ ਜਾਂਦਾ ਗਾ। ਤਾਂ ਆਓ ਤੁਹਾਨੂੰ ਦਿਖਾਉਣੇ ਆ ਕਿ ਇਸ ਬੁਲੰਦ ਦੇ ਵਿੱਚ ਹੋਰ ਕੀ ਕੀ ਜਿਹੜਾ ਉਹ ਚੀਜ਼ਾਂ ਬਣਾਈਆਂ ਗਈਆਂ ਨੇਗੀਆਂ, ਤਾਂ ਆਓ ਦਿਖਾਉਣੇ ਆ।
ਤਾਂ ਇਹ ਹੈ ਬਾਬਾ ਜੀ ਦਾ ਵਿਸ਼ਰਾਮ ਵਾਲਾ ਕਮਰਾ, ਜਿੱਥੇ ਉਹ ਵਿਸ਼ਰਾਮ ਕਰਿਆ ਕਰਦੇ ਸੀ। ਤੇ ਪਰ ਸੰਗਤ ਦੀ ਗੱਲ ਕਰ ਲਈਏ ਤਾਂ ਸੰਗਤ ਉਹਨਾਂ ਨੂੰ ਅੱਜ ਵੀ ਹਾਜ਼ਰ ਨਾਜ਼ਰ ਮੰਨਦੀ ਆ। ਤਾਂ ਸੰਗਤ ਦਾ ਅੱਜ ਵੀ ਵਿਸ਼ਵਾਸ ਹੈ ਜਿਹੜਾ ਉਹ ਬਣਿਆ ਹੋਇਆ ਕਿ ਬਾਬਾ ਜੀ ਨੇ ਜਿਹੜੇ ਉਹ ਸਾਡੇ ਅੰਗ ਸੰਗ ਨੇਗੇ ਤੇ ਅੱਜ ਵੀ ਉਹ ਇੱਥੇ ਵਿਸ਼ਰਾਮ ਕਰਦੇ ਨੇਗੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਵਿਸ਼ਰਾਮ ਵਾਲਾ ਕਮਰਾ ਵੀ ਹੈ ਜਿਹੜਾ ਉਹ ਬਹੁਤ ਹੀ ਸੋਹਣਾ ਸਜਾਇਆ ਗਿਆ ਹੈਗਾ। ਤੇ ਜਿੱਥੇ ਇੱਥੇ ਲੋਕਾਂ ਦੀਆਂ ਜਦੋਂ ਮੰਨਤਾਂ ਪੂਰੀਆਂ ਹੁੰਦੀਆਂ ਨੇ ਤਾਂ ਉਹ ਖੁਦ ਆਪਣੀ ਸਰਧਾ ਅਨੁਸਾਰ ਹੈ ਜਿਹੜਾ ਉਹ ਚੜ੍ਹਾਵਾ ਚੜ੍ਹਾ ਕੇ ਜਾਂਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਕਮਰਾ ਜਿਹੜਾ ਉਹ ਬਹੁਤ ਹੀ ਸੋਹਣਾ ਸਜਾਇਆ ਗਿਆ ਗਾ। ਜਿਵੇਂ ਵਿਸ਼ਰਾਮ ਦੇ ਕਮਰੇ ਦੀ ਗੱਲ ਤਾਂ ਕਰ ਹੀ ਲਈ, ਤੇ ਜਦੋਂ ਇੱਥੇ ਲੋਕਾਂ ਦੀਆਂ ਮੰਨਤਾਂ ਨੇ ਜਿਹੜੀਆਂ ਉਹ ਪੂਰੀਆਂ ਹੁੰਦੀਆਂ ਨੇ ਤਾਂ ਲੋਕ ਖੜਾਵਾਂ ਵੀ ਜਿਹੜੀਆਂ ਉਹ ਚੜ੍ਹਾ ਕੇ ਜਾਂਦੇ। ਤੁਸੀਂ ਵੇਖ ਸਕਦੇ ਹੋ ਕਿ ਕਿੰਨੀਆਂ ਸੋਹਣੀਆਂ ਖੜਾਵਾਂ ਨੇ ਜਿਹੜੀਆਂ ਉਹ ਲੋਕਾਂ ਦੁਆਰਾ ਚੜ੍ਹਾਈਆਂ ਗਈਆਂ ਨੇ। ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਬਾਬਾ ਜੀ ਦੀ ਭੇਲੀ ਵਾਲੇ ਕਮਰੇ ਵਿੱਚ, ਜਿੱਥੇ ਭੇਲੀ ਹੈ ਜਿਹੜੀ ਉਹ ਇੱਥੇ ਬਣਾਈ ਗਈ ਹੈ ਤੇ ਲੋਕਾਂ ਦੁਆਰਾ ਮੰਨਤਾਂ ਪੂਰੀਆਂ ਹੋਣ ਤੇ ਭੇਲੀਆਂ ਨੇ ਜਿਹੜੀਆਂ ਉਹ ਗੁੜ ਦੀਆਂ ਚੜ੍ਹਾਈਆਂ ਜਾਂਦੀਆਂ ਨੇ। ਜਿੱਥੇ ਨਵੇਂ ਵਿਆਹੇ ਗੰਢ ਜੋੜੇ ਹੁੰਦੇ ਆ ਜਿਹੜੇ, ਉਹ ਪੂਰੀ ਸਾਬਤ ਭੇਲੀ ਹੈ ਜਿਹੜੀ ਉਹ ਚੜ੍ਹਾ ਕੇ ਜਾਂਦੇ ਆ। ਤੇ ਆਮ ਲੋਕਾਂ ਦੁਆਰਾ ਮੰਨਤਾਵਾਂ ਪੂਰੀਆਂ ਹੋਣ ਤੇ ਇੱਕ ਦੋ ਭੇਲੀਆਂ ਜਿਹੜੀਆਂ ਆਪਾਂ ਕਹਿ ਦਈਏ ਚਾਰ ਪੰਜ ਭੇਲੀਆਂ ਨੇ ਉਹ ਚੜ੍ਹਾਈਆਂ ਜਾਂਦੀਆਂ ਨੇ। ਤਾਂ ਇਸ ਭੇਲੀ ਨੂੰ ਵੀ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਇਹ ਭੇਲੀ ਉਹ ਕਮਰੇ ਦੇ ਵਿੱਚ ਬਣਾਈ ਹੋਈ ਹੈਗੀ। ਖੜੇ ਆ ਬੁਲੰਦ ਦੇ ਸਿਖਰ ਉੱਤੇ, ਜਿੱਥੇ ਕਿ ਤੁਸੀਂ ਦੂਰ ਦੁਰਾਡੇ ਨਜ਼ਰ ਮਾਰੋਗੇ ਤਾਂ ਤੁਹਾਨੂੰ ਦਰਖਤ ਹੀ ਦਰਖਤ ਨੇ ਜਿਹੜੇ ਉਹ ਨਜ਼ਰ ਆਉਣਗੇ। ਤੇ ਇੱਥੇ ਜੰਗਲ ਆ ਜਿਹੜਾ ਉਹ ਬਣਿਆ ਹੋਇਆ, ਜੰਗਲ ਦੇ ਨਾਲ ਨਾਲ ਜਿਹੜਾ ਬਾਗ ਵੀ ਉਹ ਬਣਿਆ ਹੋਇਆ ਤੇ ਸਾਰੀ ਜ਼ਮੀਨ ਆ ਜਿਹੜੀ ਕਾਫੀ ਰਕਬਿਆਂ ਦੇ ਵਿੱਚ ਫੈਲੀ ਹੋਈ ਹੈ ਤੇ ਇਹ ਸਾਰੀ ਜ਼ਮੀਨ ਬਾਬਾ ਜੋਗੀ ਪੀਰ ਜੀ ਦੇ ਨਾਮ ਦੇ ਉੱਤੇ ਬਣੀ ਹੋਈ ਹੈਗੀ। ਤਾਂ ਜਿਵੇਂ ਤੁਸੀਂ ਵੇਖ ਸਕਦੇ ਹੋ ਕਿ ਇਹ ਜਿਹੜਾ ਕਮਰਾ ਹੈ, ਇਹ ਭੇਲੀ ਵਾਲਾ ਕਮਰਾ, ਜਿੱਥੇ ਸੰਗਤਾਂ ਦੁਆਰਾ ਇੱਥੇ ਜਿਹੜੇ ਗੁੜ ਆ ਉਹ ਚੜ੍ਹਾਇਆ ਜਾਂਦਾ ਗਾ। ਤੇ ਤੁਸੀਂ ਨੀਚੇ ਵਾਲਾ ਕਮਰਾ ਸੀ ਜਿਹੜਾ ਉਹ ਵੀ ਦੇਖ ਸਕਦੇ ਹੋ ਕਿ ਨੀਚੇ ਵਾਲਾ ਕਮਰਾ ਜਿਹੜਾ ਬਾਬਾ ਜੀ ਦਾ ਵਿਸ਼ਰਾਮ ਕਮਰਾ ਸੀ, ਜਿੱਥੇ ਬਾਬਾ ਜੀ ਬੈਠ ਕੇ ਵਿਸ਼ਰਾਮ ਕਰਿਆ ਕਰਦੇ ਸੀ। ਤਾਂ ਅੱਜ ਅਸੀਂ ਇੱਥੋਂ ਦੇ ਇਤਿਹਾਸਿਕ ਸਥਾਨ ਦੇ ਸੇਵਾਦਾਰਾਂ ਤੋਂ, ਕਮੇਟੀ ਮੈਂਬਰਾਂ ਤੋਂ ਜਾਣਿਆ ਕਿ ਇਸ ਦਾ ਇਤਿਹਾਸਿਕ ਸਥਾਨ ਦਾ ਕੀ ਇਤਿਹਾਸ ਆ, ਕਿਉਂ ਲੋਕ ਇਸ ਦੀ ਇੰਨੀ ਮੰਨਤਾ ਕਰਦੇ ਨੇਗੇ ਤੇ ਕਿਵੇਂ ਕਿਹੜੀਆਂ ਕਿਹੜੀਆਂ ਇੱਥੇ ਮੰਨਤਾਵਾਂ ਨੇ ਜਿਹੜੀਆਂ ਉਹ ਪੂਰੀਆਂ ਹੁੰਦੀਆਂ ਨੇਗੀਆਂ। ਤਾਂ ਇੰਨੇ ਹੀ ਸ਼ਬਦਾਂ ਨਾਲ ਮੈਂ ਤੁਹਾਡੇ ਤੋਂ ਲੈਂਦੀ ਹਾਂ ਇਜਾਜ਼ਤ, ਤੁਹਾਡੀ ਆਪਣੀ ਐਂਕਰ ਸੁਖ।